ਕੀ ਕਰਾਂ ਪੁੱਤ, ਤਾਂ ਮੈਨੂੰ ਦੇਖ ਹੁਣ ਫੋਨ ਕਰਤਾ, ਮਜਬੂਰੀ ਹੋ ਗਈ ਮੈਨੂੰ, ਤੂੰ ਹੁਣ ਦੇਖ ਲਿਆਉਣਾ ਲਿਆਉਣੀ ਪਈ ਘਰੇ। ਜੇ ਮੇਰਾ ਸਰਦਾ ਹੁੰਦਾ ਨਾ, ਮੈਂ ਤੈਨੂੰ ਘਰੇ ਜਮਾ ਨਹੀਂ ਸੀ ਲਿਆਉਂਦੀ ਉੱਤੋਂ, ਪਰ ਕੀ ਕਰੀਏ ਹੁਣ, ਕਦੋਂ ਹਨੇਰਾ ਹੋ ਗਿਆ, ਅੱਧੀ ਰਾਤ ਹੋ ਗਈ, ਲੈ ਕੁਛ ਨਹੀਂ ਦੀਂਦਾ, ਹੱਥ ਮਾਰਿਆ ਹੈ। ਤੇ ਹੁਣ ਤਾਂ ਤੈਨੂੰ ਮਜਬੂਰੀ ਦੀ ਮਾਰੀ ਨੂੰ ਮੈਨੂੰ ਤੈਨੂੰ ਘਰੇ ਲਿਆਉਣਾ ਪੈ ਗਿਆ, ਨਹੀਂ ਮੈਂ ਲਿਆਉਂਦੀ ਨਹੀਂ ਸੀ।
ਬੇਬੇ ਮੈਂ ਵੀ ਕੀ ਕਰਾਂ, ਮੇਰੀ ਵੀ ਮਜਬੂਰੀ ਸੀਗੀ। ਮੈਂ ਵੀ ਤੈਨੂੰ ਫੋਨ ਕਰਤਾ ਵੀ ਬਾਹਲਾ ਹਨੇਰਾ ਹੋਇਆ ਪਿਆਗਾ, ਮੇਰੀ ਵੀ ਬੱਸ ਲੰਘ ਗਈ, ਮੈਂ ਵੀ ਕਾਲਜ ਪੇਪਰ ਦੇਣ ਗਈ ਸੀਗੀ।
ਹੋਰ ਪੁੱਤ ਫਿਰ ਆਈ ਸੀ, ਕਦੋਂ ਪੇਪਰ ਦੇਣੇ ਹੁੰਦੇ ਆ, ਜਾਂ ਤਾਂ ਤੇਰੀ ਨਾਲ ਮੰਮੀ ਨੂੰ ਲਿਆਇਆ ਕਰ ਤੇ ਨਹੀਂ ਨਾਲ ਫਿਰ ਤੇਰੇ ਭਰਾ ਨੂੰ ਲਿਆਇਆ ਕਰ, ਕੱਲੀ ਨਾ ਪੁੱਤ ਆਇਆ ਕਰ, ਤੈਨੂੰ ਪਤਾ ਪੇਪਰਾਂ 'ਚ ਬੇੜਾ ਕਵੇਲਾ ਹੋ ਜਾਂਦਾ ਹੈਗਾ। ਤੇ
ਬਸ ਬੇਬੇ ਨਹੀਂ ਤਾਂ ਸਾਡੀ ਬੱਸ ਟਾਈਮ ਸਿਰ ਜਾਂਦੀ ਹੁੰਦੀ ਹੈ, ਟਾਈਮ ਸਿਰ ਹੀ ਆਉਂਦੀ ਹੁੰਦੀ ਹੈ। ਬਸ ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਕੰਮ ਨਹੀਂ ਲੋਟ ਆਉਂਦੇ, ਭਰਾ ਦੇ ਊਂ ਨੀ ਕੰਮ ਆਖੇ ਉੱਖੇ ਲੱਗਦੇਗੇ। ਤੈਨੂੰ ਪਤਾ ਅੱਜ ਕੱਲ੍ਹ ਦੇ ਟਾਈਮ 'ਚ ਕਿਹੜੇ ਮੁੰਡੇ ਆਖੇ ਲੱਗਦੇ ਹੁੰਦੇ ਹੈਗੇ।
ਆਖੇ ਤਾਂ ਨਹੀਂ ਲੱਗਦੇ ਪੁੱਤ, ਆਏ ਐ ਇਹ ਤਾਂ ਚੱਲ ਹੁਣ ਆਪਣਾ ਦੇਖ ਲੰਬਰ ਸੀ ਚੱਲ ਤੇਰੇ ਕੋਲੇ, ਤੂੰ ਦੇਖ ਮੈਨੂੰ ਫੋਨ ਕਰਤਾ ਤੇ ਮੈਂ ਵੀ ਚੱਲ ਬਾਗੀ ਗਈ, ਤਾਂ ਮੈਂ ਵੀ ਡਰਦੀ ਡਰਦੀ, ਕਦੋਂ ਉੱਤੋਂ ਦੇਖ ਹਨੇਰਾ ਹੋਇਆ ਪਿਆ, ਮੈਨੂੰ ਤਾਂ ਆਪ ਡਰ ਲੱਗੇ ਹਨੇਰੇ 'ਚ ਜਾਂਦੀ ਨੂੰ। ਮੈਂ ਆਖਿਆ ਬੂ ਮੈਂ ਕਿਵੇਂ ਜਾਵਾਂ ਉਹਨੂੰ ਲੈਣ ਹੁਣ ਸੀਮਾ ਨੂੰ ਹਨੇਰੇ 'ਚ।
ਮੈਨੂੰ ਵੀ ਬੇਬੇ ਬਾਹਲਾ ਡਰ ਲੱਗਦਾ ਸੀ, ਮੈਂ ਤਾਂਹੀਓ ਤੈਨੂੰ ਫੋਨ ਕਰਤਾ। ਇੱਕ ਮੇਰੀ ਬੱਸ ਲੰਘ ਗਈ ਸੀਗੀ, ਮੈਂ ਕਿਹਾ ਚੱਲ ਬੇਬੇ ਨੂੰ ਫੋਨ ਕਰ ਦਿੰਦੀ ਹਾਂ, ਬੇਬੇ ਮੈਨੂੰ ਲੈ ਜੂਗੀ।
ਫਿਰ ਮੈਂ ਉਹੀ ਗੱਲ, ਫਿਰ ਤਾਂ ਫਿਰ ਮੈਂ ਭੱਜੀ, ਮਜਬੂਰੀ 'ਚ ਭੱਜੀ, ਨਹੀਂ ਮੈਂ ਤਾਂ ਤੈਨੂੰ ਜਮਾ ਨਹੀਂ ਸੀ ਲਿਆਉਂਦੀ। ਆਪਣਾ ਆਸ ਗੁਆਂਢ ਤੋਂ ਉਹੀ ਗੱਲ ਮੰਗੂ, ਜੇ ਪਤਾ ਲੱਗ ਗਿਆ ਐਂ ਆਖਣਗੇ ਕੱਚੀ ਸਕੀਰੀ ਐ, ਨੂੰਹ ਨੂੰ ਪਹਿਲੀ ਘਰੇ ਬਾੜ ਲਿਆ ਲਿਆ ਕੇ। ਆਪਣੇ ਆਸ ਗੁਆਂਢ ਦਾ ਤੈਨੂੰ ਪਤਾ ਨਹੀਂ ਪੁੱਤ, ਮੈਨੂੰ ਪਤਾ ਹੈਗਾ।
ਹਾਂ ਬੇਬੇ ਤੇਰੀ ਗੱਲ ਤਾਂ ਸਹੀ ਹੈ, ਹੁਣ ਬੇਬੇ ਮੇਰੀ ਵੀ ਮਜਬੂਰੀ ਬਣ ਗਈ ਸੀ ਆਉਣ ਦੀ।
ਫਿਰ ਮੈਨੂੰ ਆਏ ਹੋ ਗਿਆ, ਮੈਂ ਆਖਿਆ ਜੇ ਹੁਣ ਮੈਂ ਨਹੀਂ ਲਿਆਉਂਦੀ ਭਾਈ ਸਾਡੀ ਇੱਜ਼ਤ ਆਏਗੀ, ਫਿਰ ਤੂੰ ਉਹੀ ਗੱਲ ਮੰਗੂ, ਕੀ ਪਤਾ ਕਿੱਥੇ ਕਿੱਥੇ ਤੈਨੂੰ ਰੋਲਣਾ ਪਊ ਅੱਡਿਆਂ ਤੇ। ਤੇ ਮੈਂ ਤਾਂ ਤੈਨੂੰ ਫਿਰ ਤਾਂ ਲਿਆਂਦਾ, ਤੇ ਜੇ ਕਿਤੇ ਮਾੜਾ ਮੋਟਾ ਦਿਨ ਹੁੰਦਾ ਨਾ, ਮੈਂ ਨਹੀਂ ਸੀ ਤੈਨੂੰ ਲਿਆਉਂਦੀ, ਤੈਨੂੰ ਤੇਰੇ ਪਿੰਡੀ ਛੱਡ ਕੇ ਆਉਂਦੇ ਅਸੀਂ ਤਾਂ।
ਹੋਰ ਬੇਬੇ ਫਿਰ ਤਾਂ ਮੈਂ ਚੱਲ ਕੋਈ ਨਾ ਕੋਈ ਕਹਿ ਦਿੰਦੀ ਵੀ ਚੱਲ ਤੁਸੀਂ ਛੱਡ ਆਓ। ਹੁਣ ਮੇਰੀ ਵੀ ਮਜਬੂਰੀ ਸੀ ਬੇਬੇ, ਬੱਸ ਜਦੋਂ ਲੰਘ ਗਈ ਉਹ ਆਖੇ ਨਹੀਂ ਲੱਗੇ, ਮੈਨੂੰ ਲੈਣ ਨਹੀਂ ਆਏ, ਤੇ ਮੈਂ ਕਿਹਾ ਚੱਲ ਬੇਬੇ ਨੂੰ ਫੋਨ ਕਰ ਦਿੰਨੀ ਆ।
ਛੱਡ ਤਾਂ ਆਉਂਦੇ ਹੁਣ ਉਹ।
ਵਧੀਆ ਕੀਤਾ ਮੈਂ ਤੈਨੂੰ ਫੋਨ ਕਰਤਾ, ਤੂੰ ਮੈਨੂੰ ਆ ਗਈ ਲੈਣ।
ਤੇ ਹਜੇ ਨਾਲੇ ਆਏ ਨਹੀਂ ਪਤਾ ਮੁੰਡੇ 'ਚ ਪਤਾ ਲੱਗ ਗਿਆ ਮੁੰਡੇ ਨੂੰ, ਮੈਨੂੰ ਕੀ ਬੋਲੂਗਾ ਵੀ ਕੱਚੀ ਸਕੀਰੀ ਆ, ਤੂੰ ਸੀਮਾ ਨੂੰ ਘਰੇ ਲਿਆ ਕੇ ਬਹਾ ਲਿਆ। ਤੇ ਨਾਲੇ ਆਏ ਨਹੀਂ ਪਤਾ ਵੀ ਕਿੱਥੇ ਤਾਂ ਬੰਦਾ ਹੁਣ ਆਪਾਂ ਦੇਖ ਪਹਿਲਾਂ ਕਦੋਂ ਪੁੱਤ ਧੀ ਨੂੰ ਲਿਆਉਣੇ, ਆਪਾਂ ਸੌ ਸੌ ਸਾਤਰ ਕਰਦੇ ਆ, ਪਾਣੀ ਵਾਰਦੇ ਆ, ਤੇਲ ਢਾਲਦੇ ਆ, ਸੌ ਕੁਛ ਕਰਦੇ ਆ। ਹੁਣ ਕੀ ਕਰੀਏ ਭਾਈ, ਕਦੋਂ ਫਿਰ ਮੈਂ ਤਾਂ ਸਾਡੇ ਦਾ ਸਰਾਂ ਹੋ ਗਿਆ, ਤੈਨੂੰ ਤਾਂ ਹੁਣ ਮੈਨੂੰ ਪਹਿਲੀ ਵਾਰ ਘਰੇ ਲਿਆਉਣਾ ਪੈ ਗਿਆ।
ਚੱਲ ਕੋਈ ਨਾ ਬੇਬੇ, ਹੁਣ ਔਖੀ ਸੌਖੀ ਇੱਕ ਰਾਤ ਕਟਾ ਦੇ ਮੇਰੀ, ਕੋਈ ਨਾ ਵਿਆਹ ਕੇ ਵੀ ਮੈਂ ਉਰੇ ਹੀ ਆਉਂਗੀ।
ਚਲ ਕੋਈ ਨਾ, ਰਾਤ ਤੱਕ ਕਟਾਵਾਂਗੇ ਪੁੱਤ, ਤੇਰੇ ਘਰ ਬਾਰ ਆ, ਤੇਰੀ ਸਭ ਕੁਛ ਆ। ਚੱਲ ਹੁਣ ਫਿਰ ਵਿਆਹੀ ਵੀ ਆਵੇਂਗੀ, ਆਉਣਾ ਤਾਂ ਤੈਂ ਇੱਥੇ ਹੀ ਹੈਗਾ।
ਚੱਲ ਚੱਲ ਕੋਈ ਨਾ ਬੇਬੇ, ਹੁਣ ਤਾਂ ਫਿਰ ਆਉਣੀ ਮੈਂ ਇੱਥੇ ਆ।
ਤੇ ਆਹ ਤਾਂ ਹਜੇ ਲਾਈਆਂ ਨੀ ਚੂੜੀਆਂ, ਕਿਹੜੀਆਂ ਤੈਨੂੰ ਸ਼ਗਨ ਵੇਲੇ ਪਾ ਕੇ ਆਏ ਸੀ?
ਨਾ ਬੇਬੇ ਫਿਰ ਮੇਰੀ ਮਾਂ ਕਹਿੰਦੀ ਤੂੰ ਪਾ ਕੇ ਜਾਇਆ ਕਰ, ਸਾਰਾ ਕੁਝ ਲਾ ਕੇ ਜਾਇਆ ਕਰ, ਆਏ ਨਾ ਜਾਇਆ ਕਰ ਵੀ ਤੇਰਾ ਸ਼ਗਨ ਪੈ ਗਿਆ ਹੁਣ ਕਹਿੰਦੀ।
ਹਾਂ ਚੱਲ ਐ ਤਾਂ ਵਧੀਆ, ਸੌ ਸੱਤ ਸੌ ਕਾ ਵਧੀਆ ਕਰੇ ਤਾਂ ਸਵਾ ਡੂਢ ਮਹੀਨਾ ਕਹਿੰਦੇ ਹੁੰਦੇ ਨੇ, ਨਾਲੇ ਆ ਸੰਧੂਰ ਭਰੇ, ਨਾਲੇ ਸੁਰਖੀ ਲਾਵੇ, ਨਾਲੇ ਚੂੜੀਆਂ ਤਾਂ ਤੂੰ ਲਾਈਆਂ ਨੀ, ਵਧੀਆ ਹੋ ਗਿਆ।
ਨਾ ਬੇਬੇ ਮੇਰੀ ਮਾਂ ਲਾਉਣ ਨਹੀਂ ਦਿੰਦੀ, ਮੇਰੀ ਮਾਂ ਕਹਿੰਦੀ ਹੁਣ ਜਦੋਂ ਸ਼ਗਨ ਹੀ ਪੈ ਗਿਆ ਕਹਿੰਦੀ ਸਾਰਾ ਕੁਝ ਲਾ ਕੇ ਜਾਇਆ ਕਰ, ਆਏ ਨਾ ਜਾਇਆ ਕਰ, ਵਹਿਮ ਕਰਦੀ ਉਹ ਤਾਂ।
ਆ ਫਿਰ ਵਹਿਮ ਵਹਿਮ ਕਰਦੀ ਆ ਉਹ ਵੀ, ਚੱਲ ਵਧੀਆ ਹੋ ਗਿਆ।
ਹੋਰ ਉਹ ਵੀ ਵਿਚਾਰ ਵਾਲੇ ਕਰਦੀ ਆ।
ਲੈ ਚੱਲ ਫਿਰ ਆਏ ਕਰ, ਆਪਾਂ ਤਾਂ ਅੰਦਰ ਹੀ ਬਹਿ ਜੀਗੇ ਤੇ ਆਪਾਂ ਤਾਂ ਤੜਕੇ ਤੈਨੂੰ ਦੇਖਾਂਗੇ, ਤੈਨੂੰ ਮੈਂ ਤਾਂ ਸਦੇਹੀ ਚੜਾਏ ਆਉਂਗੀ, ਸਦੇਹੀ ਪਿੰਡ ਤੋਰ ਦੂੰਗੀ।
ਚੰਗਾ ਬੇਬੇ।
ਆਏ ਨੀ ਪਤਾ ਇੱਥੇ ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਨਾ ਚਾ ਬਹੂ ਆ ਰਹੀ ਹੈਗੀ ਇੱਥੇ, ਉਹਦੀ ਦੇਖਣ ਦੀਆਂ ਮਾਰੀਆਂ ਆ ਜਾਣਾ ਆਪਣੇ ਆਸ ਗੁਆਂਢ ਦੀਆਂ ਤਾਂ।
ਚੱਲ ਠੀਕ ਹੈ, ਚੰਗਾ ਬੇਬੇ, ਚੱਲ ਆ ਜਾ।
ਹੋਰ ਅੰਦਰ ਹੀ ਆ ਜਾ।
ਬੇਬੇ ਅੱਜ ਉੱਠੀ ਵੀ ਫਿਰਦੀ ਐ।
ਹੋਰ ਪੁੱਤ ਉੱਠ ਖੜੀ।
ਬੇਬੇ ਅੱਗੇ ਤਾਂ ਤੂੰ ਕਦੇ ਨਹੀਂ ਸੀ ਉੱਠੀ, ਅੱਜ ਸਦੇਹੀ ਕਿਵੇਂ ਉੱਠ ਖੜੀ?
ਸੰਦੇਹਾ ਪੁੱਤ, ਮੈਂ ਕਿਹਾ ਮੈਂ ਚਾਹ ਬਣਾਉਣੀ ਸੀ ਸੰਦੇਹਾ, ਫਿਰ ਮੈਂ ਤਾਂ ਉੱਠ ਖੜੀ।
ਰਾਤ ਮੈਂ ਨਾ ਜਦੋਂ ਉੱਠੀ ਸੀਗੀ ਰਾਤ ਨੂੰ, ਮੈਨੂੰ ਐ ਲੱਗਿਆ ਜਿਵੇਂ ਤੂੰ ਬੋਲੀ ਜਾਨੀ ਹੁੰਨੀ ਐ, ਕੱਲੀ ਬੋਲੀ ਜਾਂਦੀ ਸੁੱਤੀ ਪਈ।
ਨਾ ਪੁੱਤ, ਕੱਲੀ ਕਿੱਥੋਂ ਬੋਲਦੀ ਸੀ, ਮੈਂ ਤੈਨੂੰ ਦੱਸਦੀ ਆਂ ਵੀ ਆਪਦੀ ਪੁੱਛਣਾ, ਰਾਤ ਤਾਂ ਇਹੋ ਜੀ ਗੱਲ ਹੋਈ।
ਹਾਂ, ਕੀ ਹੋ ਗਿਆ?
ਆਪਣੀ ਸੀਮਾ ਆਈ ਸੀ ਪੇਪਰ ਦੇਣ ਮਾਨਸਾ, ਤੇ ਦੇਖ ਕਾਲਜ ਚ ਉੱਥੇ ਤਾਂ ਹੁਣ ਤੱਕ ਵੇਲਾ ਹੋ ਗਿਆ, ਬੱਸ ਗਈ ਲੰਘ।
ਹਾਂ,
ਤੇ
ਤੇ ਫਿਰ ਜੇ ਬੱਸ ਲੰਘ ਗਈ, ਬੱਸ ਲੰਘਣ ਨਾ ਤੇਰੇ ਨਾਲ ਰਾਤ ਨਾ ਕੀਤਾ ਲਗਾਤਾ ਹੈ ਕਿ ਰਾਤ ਤੈਨੂੰ ਫੋਨ ਲਾ ਲਿਆ ਸੀ ਉਹਨੇ?
ਹੋ ਫਿਰ ਫੋਨ ਲਾਇਆ, ਕਹਿੰਦੀ ਬੇਬੇ ਮੈਨੂੰ ਲੈ ਕੇ ਜਾ, ਕਹਿੰਦੀ ਹੁਣ ਮੈਂ ਕਿਹੜੇ ਪਾਸੇ ਜਾਵਾਂ ਕਹਿੰਦੀ।
ਨਾ ਤੂੰ ਕਿੱਥੇ ਲੈ ਆਈ ਉਹਨੂੰ?
ਫਿਰ ਮੈਂ ਆਪਣੇ ਘਰੇ ਲਿਆਈ, ਫਿਰ ਹੁਣ ਹੋਰ ਕੀ ਕਰਾਂ, ਹੌਲੀ ਬੋਲ, ਸੁਣ ਨਾ ਜਾਵੇ ਕਿਸੇ ਨੂੰ।
ਕਿੱਥੇ ਸੀਮਾ?
ਸੀਮਾ ਤਾਂ ਅੰਦਰ ਬੈਠੀ ਹੈਗੀ।
ਬੂ ਮੈਂ ਮਰ ਜਾ, ਤੂੰ ਹੀ ਲੈ ਆਈ ਉਹਨੂੰ?
ਹੋਰ ਤੇ ਫਿਰ ਹੁਣ ਹੋਰ ਕੀ ਕਰਾਂ ਹਰਪ੍ਰੀਤ, ਆਪਣੀ ਇੱਜ਼ਤ ਦਾ ਸਵਾਲ ਸੀ ਪੁੱਤ, ਉਹੀ ਗੱਲ ਵਾਂਗੂ ਜੇ ਮੈਂ ਹੁਣ ਨਾ ਲਿਆਉਂਦੀ, ਕੀ ਪਤਾ ਫਿਰ ਜਵਾਕੜੀ ਕਿਹਦੇ ਘਰੇ ਰਾਤ ਕੱਟਦੀ, ਕਿੱਥੇ ਕਿੱਥੇ ਉਹ ਹੁੰਦੀ।
ਬੇਬੇ ਤੂੰ ਇੱਜ਼ਤ ਦਾ ਸਵਾਲ ਕੀ ਕਹਿਣੀ? ਇੱਜ਼ਤ ਦਾ ਸਵਾਲ ਤਾਂ ਹੁਣ ਹੋਊ ਜੇ ਕੋਈ ਘਰੇ ਆ ਗਿਆ, ਕਿਸੇ ਨੂੰ ਕੀ ਕਹਾਂਗੇ ਵੀ ਨਾ ਤਾਂ ਬਹੂ ਦੀ ਪਾਣੀ ਵਾਰਿਆ, ਨਾ ਕੋਈ ਉਹੀ ਗੱਲ ਆਨੰਦ ਕਰੇ, ਤੇ ਬਿਨਾਂ ਨੰਦਾਂ ਤੋਂ ਬਹੂ ਘਰੇ ਆ ਗਈ।
ਘਰੇ ਤਾਂ ਆ ਗਈ ਬਿਨਾਂ ਨੰਦਾਂ ਤਾਂ ਫਿਰ ਆਪਾਂ ਨਾ ਦੱਸਾਂਗੇ, ਜੇ ਕੋਈ ਆ ਵੀ ਗਈ ਆਪਣੀ ਗੁਆਂਢਣ, ਕਹਿ ਦਾਂਗੇ ਵੀ ਇਹ ਤਾਂ ਕੋਈ ਤੁਹਾਡੀ ਤੇਰੀ ਰਿਸ਼ਤੇਦਾਰੀ ਚੋਂ ਕਹਿ ਦਾਂਗੇ ਵੀ ਕੁੜੀ ਹੈਗੀ।
ਐ ਕਿਵੇਂ ਕਹਿ ਦੇਂਗੀ ਜਦੋਂ ਸ਼ਗਨ ਪਾ ਕੇ ਆਈਆਂ, ਡੂਢ ਮਹੀਨਾ ਹੋ ਗਿਆ, ਫੋਟੋਆਂ ਪਾਈਆਂ ਮੋਬਾਈਲ ਤੇ, ਸਭ ਨੂੰ ਪਤਾ ਹੈ।
ਗੱਲ ਪੱਕੇ ਸਿਆਣ ਆ ਜੂਗੀ ਹਨਾ।
ਹਾਂ ਲੈ, ਐ ਹੁਣ ਸਿਆਣ ਕਿਹਨੂੰ ਨੂੰ ਆਊਗੀ? ਮੈਨੂੰ ਤੂੰ ਐਂ ਦੱਸ, ਤੈਨੂੰ ਘਰੇ ਲਿਆਉਣ ਦੀ ਕੀ ਲੋੜ ਸੀ? ਜੇ ਤੂੰ ਇਹਨੂੰ ਸੱਦ ਵੀ ਲਿਆ ਸੀ ਇਹਨੇ ਅੱਡੇ ਤੇ, ਤੇ ਤੂੰ ਇਹਨੂੰ ਉੱਥੇ ਕਿਸੇ ਦੇ ਘਰੇ, ਘਰੇ ਤਾਂ ਹੁਣ ਕਿਹਦੇ ਲੈ ਕੇ ਬਹਿੰਦੀ?
ਕਿਸੇ ਦੇ ਕਿਸੇ ਦੇ ਹਾਂ
ਫਿਰ ਤੂੰ ਐਂ ਕਰਦੀ, ਦੂਜੀਆਂ ਵੀ ਤਾਂ ਸਵਾਰੀਆਂ ਹੋਣਗੀਆਂ, ਆਪੇ ਉਹ ਸਵਾਰੀਆਂ ਨਾਲ ਵਗ ਜਾਂਦੀ।
ਲੈ ਅਗਲਾ ਸਾਰੇ ਆਪੋ ਆਪਦੇ ਪੁੱਤ ਸਕੀਰੀਆਂ ਚ ਵਗ ਗਏ, ਬਸ ਉੱਥੇ ਕਿਤੋਂ ਖਰਾਬ ਹੋ ਖਰਾਬ ਹੋ ਗਈ, ਬੱਸ ਖੜ ਗਈ।
ਨਾ ਪੇਪਰ ਦੇਣੇ ਕਿੱਥੇ ਗਈ ਸੀ? ਬਠਿੰਡੇ ਗਈ ਸੀ।
ਹੋਰ ਠੰਡੇ ਗਈ ਸੀ, ਉੱਥੇ ਕਵੇਲਾ ਹੋ ਗਿਆ, ਮਾਨਸਾ ਆ ਕੇ ਫਿਰ ਜਮੀ ਇਹਨੂੰ ਹਨੇਰਾ ਹੋ ਗਿਆ, ਫਿਰ ਜਵਾਕੜੀ ਜਾਵੇ ਕਿਹੜੇ ਪਾਸੇ ਹੁਣ।
ਤੇ ਫਿਰ ਹੁਣ ਹੁਣ ਕੀ ਕਰੇਂਗੀ? ਹੁਣ ਕਿਸੇ ਨੂੰ ਕੀ ਦੱਸੇਂਗੀ? ਐਂ ਕਰ, ਚਾਹ ਪਿਆ ਕੇ ਨਾ ਜਰਕ ਦੇ ਉਹਨੂੰ ਟਪਾ ਦੇ, ਉਹਨੂੰ ਐ ਕਹਿ ਦੇ ਵੀ ਦੇਖ ਭਈ ਇੱਜ਼ਤ ਦਾ ਸਵਾਲ ਹੈ, ਕੱਚੀ ਸਕੀਰੀ ਹੈ, ਚੁੱਪ ਕਰਕੇ ਆਪਦੀ ਪੀ ਕੇ ਚਾਹ ਤੇ ਆਪਦਾ ਮੂੰਹ ਲੈ ਬਲੇਟ, ਕਿਸੇ ਨੂੰ ਪਤਾ ਹੀ ਨਾ ਲੱਗੇ, ਚੜਾਇਆ ਜਾ ਕੇ ਅੱਡੇ ਤੇ।
ਮੂੰਹ ਲੇਟ ਕੇ ਚੁੱਪ ਕਰਕੇ ਜੇ ਲੈ ਜਾਨੀ ਹੈਗੀ। ਜੇ ਹੁਣ ਆਪਣੀ ਗੱਡੀ ਜੇ ਆਪਣੀ ਗੱਡੀ ਤੇ ਚੜਾ ਕੇ ਲੈ ਕੇ ਜਾਂਦੇ ਆ ਫੇਰ ਤਾਰੇਗੀ, ਐ ਨਹੀਂ ਲੋਟ ਆਉਂਦਾ ਅੱਡੇ ਤੇ।
ਆਹੋ, ਚਾਹ 'ਚ ਤਾਂ ਦੁੱਧ ਮੈਂ ਪਾ ਦਾਨੀ ਆ, ਕਰ ਰੱਖੀ ਐ। ਲੈ ਗੱਡੀ ਤੇ ਚੜਾ ਕੇ ਲੈ ਜਾਏਂਗੀ, ਅਗਲਾ ਸੌ ਕੋਈ ਦੇਖੂਗਾ ਵੀ ਗੱਡੀ ਤੇ ਕੌਣ ਜਾਂਦਾ, ਕਿਹਨੂੰ ਲਈ ਜਾਂਦੇ ਐ। ਨਹੀਂ ਜਦੋਂ ਮੂੰਹ ਬੰਨਿਆ ਹੋਇਆ, ਕੱਲੀਆਂ ਅੱਖਾਂ ਅੱਖਾਂ ਨੰਗੀਆਂ ਰੱਖ ਲੈ।
ਗੱਲ ਪੱਕੀ ਹੈਗੀ। ਹਾਂ ਹਜੇ ਤਾਂ ਖੈਰ ਹਜੇ ਕਿਹੜਾ ਸਮਾਰ ਕੇ ਦਿਨ ਚੜਿਆਗਾ, ਹਜੇ ਤਾਂ ਕੋਈ ਨਹੀਂ ਉੱਠਿਆ ਹੋਣਾ।
ਆਹੋ, ਦਿਨ ਤਾਂ ਹੁਣ ਬੇਬੇ ਚੜੀ ਪਿਆ, ਹੁਣ ਤਾਂ ਦੁਪਹਿਰਾ ਤਾਂ ਹੋਇਆ ਪਿਆ। ਮੈਨੂੰ ਤਾਂ ਨਾ ਨੀਂਦ ਨਹੀਂ ਆਈ ਰਾਤ, ਹੁਣ ਤੜਕੇ ਪਤਾ ਹੀ ਨਹੀਂ ਲੱਗਿਆ ਆ ਕਿਹੜਾ ਵੇਲਾ ਹੋ ਗਿਆ। ਚੱਲ ਮੈਂ ਪਾਉਣੀ ਆ ਚਾਹ ਚ ਦੁੱਧ।
ਮੈਂ ਤਾਂ ਕਿ ਤੈਨੂੰ ਕਿਤੇ ਰਾਤ ਹੀ ਪਤਾ ਲੱਗ ਗਿਆ ਵੀ ਮੈਂ ਕਿਹਾ ਅਸੀਂ ਬੋਲੀ ਜਾਂਦੀਆਂ ਸੀ,
ਫਿਰ ਹੁਣ ਬੋਲੀ ਜਾਂਦੀ ਸੀ, ਬੇਬੇ ਤੂੰ ਕਿਹੜਾ ਸਾਨੂੰ ਦੱਸਿਆ ਵੀ ਭਾਈ ਸੀਮਾ ਆ ਰਹੀ ਹੈ।
ਤੇ ਮੈਂ ਸੌ ਮੈਨੂੰ ਤਾਂ ਇਹ ਲੱਗਿਆ, ਮੈਂ ਕਿਹਾ ਲੈ ਕੁੜੀ ਹਰਪ੍ਰੀਤ ਕੋਲ ਹੀ ਨਹੀਂ ਆਈ ਸਾਡੇ, ਵੀ ਤੂੰ ਇਹਨੂੰ ਕਿੱਥੋਂ ਲਿਆਈ ਹੈਂਗੀ।
ਤੂੰ ਐਂ ਕਰ, ਮੈਂ ਤੈਨੂੰ ਦੱਸਾਂ, ਹੁਣ ਮੈਂ ਇਹਦੇ ਬਾਈ ਕੋਲੇ ਵੀ ਕੀ ਗੱਲ ਕਰੂੰਗੀ, ਉਹ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਉੱਠ ਕੇ ਵਗ ਗਿਆ, ਉਹ ਤਾਂ ਮੈਨੂੰ ਮੱਝਾਂ ਨੂੰ ਨੀਰਾ ਪਾਉਣ ਲੱਗ ਗਿਆ ਜਾ ਕੇ।
ਚੱਲ ਕੋਈ ਨਾ, ਫੇਰ ਹੁਣ ਫੇਰ ਦੱਸੇਂਗੀ ਤੂੰ ਆਪਣੇ ਉਹਨੂੰ ਗੱਲਾਂ ਨੂੰ ਦੱਸ ਦੇਂਗੀ?
ਹੁਣ ਦੱਸਣਾ ਤਾਂ ਪਊਗਾ ਬੇਬੇ, ਜੇ ਨਾ ਦੱਸਾਂਗੇ ਫਿਰ ਉਹ ਐਂ ਆਖਣਗੇ ਵੀ ਸਾਡੇ ਕੋਲ ਤਾਂ ਗੱਲ ਕਰ ਦਿੰਦੀਆਂ, ਕੀ ਪਤਾ ਉਹ ਗੱਡੀ ਤੇ ਚੜਾਇਆ ਹੋਵੇ ਜਾ ਕੇ ਫਿਰ।
ਬੁੱਕ ਤੇ ਲੈ। ਚੱਲ ਕੋਈ ਨਾ, ਫੇਰ ਦੱਸ ਦੇ, ਹੁਣ ਤਾਂ ਮੈਨੂੰ ਤਾਂ ਡਰ ਲੱਗਦਾ ਹੈਗਾ।
ਨਾਲੇ ਮੈਂ ਤੈਨੂੰ ਦੱਸਾਂ ਨਾ, ਕਿਸੇ ਕੋਲੇ ਗੱਲ ਨਾ ਕਰਦੀ ਵੀ ਸਾਡੀ ਬਹੂ ਪਹਿਲਾਂ ਆ ਕੇ ਮੁੜ ਗਈ, ਮੂੰਹ ਬੰਦ ਰੱਖੀਆਂ ਉਹਦਾ।
ਹਾਂ, ਨਾ ਨਾ, ਗੱਲ ਤਾਂ ਮੈਂ ਕੀ ਕਰਨਾ, ਮੈਨੂੰ ਤਾਂ ਹੁਣ ਆਪਣੇ ਮੁੰਡੇ ਤੋਂ ਵੀ ਡਰ ਲੱਗੀ ਜਾਂਦਾ, ਮੈਨੂੰ ਤਾਂ ਆਪਦੇ ਤੋਂ ਵੀ ਕਿਤੇ ਮੈਨੂੰ ਗਾਲਾਂ ਨਾ ਦੇਵੇ ਵੀ।
ਹਾਂ ਚਲ ਉਹਦਾ ਤਾਂ ਕੀ ਡਰ ਹੈ, ਉਹਨੂੰ ਤਾਂ ਮੈਂ ਦੱਸ ਦੂੰਗੀ। ਤੇ ਚਾਹ 'ਚ ਦੁੱਧ ਪਾਇਆ ਹੀ?
ਨਾ ਪਾਇਆ ਨੀ ਪੁੱਤ, ਪਾ ਲਾ ਤੂੰ ਦੁੱਧ।
ਚੰਗਾ ਮੈਂ ਆਪੇ ਪਾ ਦਾਨੀ ਆ।
ਲੋਕ ਕੀ ਕਹਿਣਗੇ ਵੀ ਵਿਆਹ ਤੋਂ ਪਹਿਲੀ ਆ ਕੇ ਬਹਿ ਗਈ, ਨਾ ਆਨੰਦ ਹੋਇਆ ਨਾ ਵਾਸਤਾ। ਹੁਣ ਮੈਂ ਵੀ ਕੀ ਕਰਾਂ, ਮੇਰੀ ਵੀ ਮਜਬੂਰੀ ਸੀਗੀ ਆਉਣ ਦੀ।
ਚੱਲ ਕੋਈ ਨਹੀਂ ਭੈਣੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ? ਵਧੀਆ।
ਹਾਂ ਵਧੀਆ, ਤੁਸੀਂ ਦੱਸੋ?
ਮਜਬੂਰੀ ਤਾਂ ਚੱਲ ਪਈ ਹੋਈ ਜਾਂਦੀ ਏ, ਹੁਣ ਜੇ ਤੇਰੀ ਮਜਬੂਰੀ ਏ ਦੇਖ ਸੀਮਾ, ਸਾਡੀ ਵੀ ਮਜਬੂਰੀ ਏ, ਹੁਣ ਤੈਨੂੰ ਅਸੀਂ ਰੱਖ ਵੀ ਨਹੀਂ ਸਕਦੇ।
ਹਾਂ ਭੈਣੇ, ਤੇਰੀ ਗੱਲ ਸਹੀ।
ਤੇ ਹੁਣ ਐ ਕਰ, ਚਾਹ ਪੀ ਕੇ ਨਾ ਆਪਦਾ ਮੂੰਹ ਤਾਂ ਲਈ ਬੰਨ, ਕੱਲੀਆਂ ਅੱਖਾਂ ਅੱਖਾਂ ਨੰਗੀਆਂ ਰੱਖ ਲਈ, ਕਿਸੇ ਨੂੰ ਐ ਨਾ ਪਤਾ ਲੱਗੇ ਵੀ ਇਹਨਾਂ ਦੀ ਬਹੂ ਜਾਂਦੀ ਏ। ਬਹੂਆਂ ਤਾਂ ਉਹੀ ਗੱਲ ਵਿਆਹ ਤੋਂ ਬਾਅਦ ਹੀ ਸਜਦੀਆਂ ਹੁੰਦੀਆਂ, ਵਿਆਹ ਤੋਂ ਬਾਅਦ ਤਾਂ ਕਿਵੇਂ ਮਰਜ਼ੀ ਤੁਰੀਆਂ ਫਿਰਨ ਸਹੁਰੇ ਘਰ।
ਭੈਣੇ ਰਾਤ ਮੇਰੀ ਮਜਬੂਰੀ ਬਣ ਗਈ ਆਉਣ ਦੀ। ਮੈਂ ਮੈਂ ਪੇਪਰ ਦੇਣ ਗਈ ਸੀ, ਮੇਰੀ ਉੱਥੋਂ ਬੱਸ ਖਰਾਬ ਹੋ ਗਈ ਸੀ, ਫਿਰ ਮੈਂ ਬੇਬੇ ਨੂੰ ਫੋਨ ਕਰਤਾ ਸੀ, ਬੇਬੇ ਮੈਨੂੰ ਮਾਨਸਾ ਤੋਂ ਉਰੇ ਲਿਆਈ ਸੀ।
ਚੱਲ
ਤੁਸੀਂ ਉਦੋਂ ਪਏ ਸੀਗੇ, ਫਿਰ ਤਾਂ ਤੁਹਾਨੂੰ ਦੱਸਿਆ ਨੀ ਗਾ।
ਨਾ ਕੋਈ ਗੱਲ ਨਹੀਂ, ਹੁਣ ਐ ਤਾਂ ਫਿਰ ਬੰਦਾ ਆ ਹੀ ਜਾਂਦਾ, ਫਿਰ ਕੀ ਹੋ ਗਿਆ ਜੇ ਤੂੰ ਆ ਗਈ ਤੇ ਬੇਬੇ ਤੈਨੂੰ ਭੱਜ ਕੇ ਜਾ ਕੇ ਅੱਡੇ ਤੇ ਚੜਾਇ ਆਊਗੀ ਤੇ ਤੂੰ ਵਗ ਜਾ।
ਨਾ ਕੋਈ ਨਾ ਭੈਣੇ, ਮੈਂ ਫੋਨ ਕਰ ਦਿੰਨੀ ਆ ਆਪਦੇ ਭੈਣ ਨੂੰ ਤੇ ਵੀ ਉਹ ਲੈ ਜੂਗੀ ਮੈਨੂੰ ਆ ਕੇ, ਤੇ ਉਹ ਲੈ ਜਾਣਗੇ ਮੇਰੇ ਪੇਕੇ ਆ ਕੇ।
ਅੱਛਾ, ਉਰੋਂ ਲੈਣ ਆ ਜਾਣਗੇ?
ਹਾਂ, ਉਰੋਂ ਲੈਣ ਆ ਜਾਣਗੇ।
ਦੇਖ ਭਾਈ, ਇੱਥੇ ਤਾਂ ਨਹੀਂ ਆ ਸਕਦੇ, ਤੈਨੂੰ ਅੱਡੇ ਤੇ ਜਾ ਕੇ ਚੜਾ ਆਵਾਂਗੇ।
ਚੱਲ ਠੀਕ ਹੈ ਭੈਣੇ, ਜਿਵੇਂ ਤੇਰੀ ਮਰਜ਼ੀ।
ਚੱਲ ਫਿਰ ਜੇ ਤੂੰ ਬਾਹਲਾ ਕਰਦੀ ਆਂ, ਜੇ ਲੈਣ ਆਉਂਦੇ ਆ ਤਾਂ ਫਿਰ ਚੱਲ ਭਾਈ ਉਹਨਾਂ ਨਾਲ ਵਗ ਜੀ ਹਨਾ, ਕੱਲੀ ਨੂੰ ਤੋਰਦੇ ਵੀ ਉਹ ਨਹੀਂ ਲੱਗਦੇ। ਲੈ ਚਾਹ ਪੀ ਲੈ ਫਿਰ।
ਹਾਂ ਹਾਂ। ਨਾ ਕੋਈ ਨਾ ਭੈਣੇ, ਮੈਂ ਫੋਨ ਕਰ ਦਿੰਨੀ ਆ, ਲੈ ਜਾਣਗੇ ਉਹ ਆ ਕੇ।
ਉਹਨੂੰ ਰਾਜਵੀਰ ਨੂੰ ਕਰੇਂਗੀ ਫੋਨ?
ਹਾਂ, ਰਾਜਵੀਰ ਨੂੰ ਫੋਨ ਕਰ ਦਿੰਨੀ ਆ, ਰਾਜਵੀਰ ਆਪੇ ਗੱਲ ਕਰ ਲਊ।
ਚੱਲ ਫਿਰ ਰਾਜਵੀਰ ਨੂੰ ਫੋਨ ਲਾ ਦੀ, ਤੇਰੀ ਵੱਡੀ ਭੈਣ ਹੈ।
ਹਾਂ, ਮੇਰੀ ਵੱਡੀ ਭੈਣ ਹੈਗੀ।
ਹਾਂ ਕੋਈ ਗੱਲ ਨਹੀਂ, ਉਹਨੂੰ ਤੂੰ ਫੋਨ ਕਰ ਦੇ ਵੀ ਭੈਣੇ ਮੈਨੂੰ ਲੈ ਜਾ ਕੇ। ਦੇਖ ਮੈਂ ਤੈਨੂੰ ਕੋਈ ਐ ਨਹੀਂ ਕਹਿੰਦੀ ਵੀ ਤੂੰ ਕਿਉਂ ਆ ਗਈ। ਇਹ ਨਾ ਉਹੀ ਗੱਲ, ਜਿੰਨਾ ਚਿਰ ਕੁੜੀ ਦੇ ਨੰਦ ਨਾ ਹੋਣ, ਨੰਦਾ ਤੋਂ ਪਹਿਲਾਂ ਘਰੇ ਆ ਜੇ ਸਹੁਰੇ ਘਰ, ਲੋਕ ਵਿਚਾਰ ਕਰਨ ਲੱਗ ਜਾਂਦੇ ਆ ਵੀ ਬਹੂ ਪਹਿਲੀ ਆ ਗਈ, ਉੱਤੋਂ ਰਹਿੰਦੀ ਖੁੰਦੀ ਚੁੰਨੀ ਚਿੱਟੀ ਲੈ ਕੇ ਆ ਗਈ, ਸੂਟ ਤਾਂ ਚੱਜ ਦਾ ਪਾ ਲਿਆਉਂਦੀ, ਪਰ ਤੈਨੂੰ ਕਿਹੜਾ ਪਤਾ ਸੀ ਮੈਂ ਸਹੁਰੀ ਜਾਊਂਗੀ।
ਹਾਂ, ਮੈਨੂੰ ਕਿਹੜਾ ਪਤਾ ਸੀ, ਮੈਂ ਤਾਂ ਸਿੱਧਾ ਕਾਲਜ ਤੋਂ ਮੈਂ ਘਰੇ ਜਾਣਾ ਸੀ, ਮੈਨੂੰ ਤਾਂ ਕੀ ਪਤਾ ਸੀ।
ਹਾਂ ਕੁੜਿਆ, ਤੇਰੀ ਐ ਸਲਵਾਰ ਕਹੇ ਜੀ ਐ?
ਇਹ ਤਾਂ ਧੋਤੀ ਸਲਵਾਰ ਹੈ ਮੇਰੀ।
ਬੂਆ ਮਰ ਜਾ, ਇਹੋ ਜਿਹੀਆਂ ਵੀ ਪਾ ਲੈਣੀ ਆ ਤੂੰ।
ਮੈਂ ਤਾਂ ਇਹੋ ਜਿਹੀ ਪਾ ਲੈਂਦੀ ਆ, ਮੈਂ ਤਾਂ ਜਿਹੜੇ ਕਹਿਣੀ ਆ ਉਹੀ ਪਾ ਲੈਂਦੀ ਆ, ਜੀਨ ਟੌਪ ਵੀ ਪਾ ਲੈਂਦੀ ਆ, ਪਲਾਜੋ ਸੂਟ ਵੀ ਪਾ ਲੈਂਦੀ ਆ, ਸ਼ਾਰਟ ਕੱਟ ਵੀ ਕੱਪੜੇ ਪਾ ਲੈਂਦੀ ਆ।
ਆਪਣੇ ਨੀ ਇਹ ਕੋਈ ਚੱਲਦਾ, ਆਪਣੇ ਤਾਂ ਕੱਲੇ ਸਲਵਾਰ ਸੂਟ ਹੀ ਚੱਲਦੇ ਆ, ਆਪਣੇ ਤਾਂ ਕੋਈ ਵੀ ਕੱਪੜਾ ਨਹੀਂ ਪਾਉਣ ਦਿੰਦੇ। ਤੇਰਾ ਬਾਈ ਤਾਂ ਬਾਹਲਾ ਇਤਰਾਜ਼ ਕਰਦਾ, ਮੈਂ ਤੈਨੂੰ ਦੱਸਾਂ ਵੱਡਾ, ਤੈਨੂੰ ਹੁਣ ਛੂਟ ਹੀ ਪਾਉਣੇ ਪੈਣਗੇ। ਵਿਆਹ ਤੋਂ ਪਹਿਲਾਂ ਪਹਿਲਾਂ ਆਪਦੇ ਹੰਢਾ ਦੇ, ਜਿਹੜਾ ਕੁਛ ਪਾਉਣਾ ਪਾ ਲਾ।
ਨਾ ਕੋਈ ਨਾ ਭੈਣੇ, ਪਰ ਐ ਘਰੇ ਘਰੇ ਤਾਂ ਪਾ ਸਕਦੀ ਆ ਮੈਂ, ਐ ਕਿਹੜਾ ਬਾਈ ਮੈਨੂੰ ਕੁਛ ਕਹਿੰਦਾ।
ਹਾਂ ਬਾਈ ਨੇ ਤਾਂ ਕੀ ਕਹਿਣਾ, ਬਾਈ ਤਾਂ ਕੁਛ ਨਹੀਂ ਕਹਿਣਾ, ਪਰ ਆਪਣੇ ਨਾ ਸੋਹਣੇ ਨਹੀਂ ਲੱਗਦੇ ਘਰੇ ਪਾਏ ਇਹ ਜੀ ਜੀਨ ਟੌਪ। ਹੁਣ ਤੂੰ ਪਾ ਕੇ ਨਿਕਲੇਂਗੀ, ਲੋਕ ਚਿਹੱਡਾਂ ਕਰਨਗੇ ਬਾਹਰ, ਮੈਂ ਤੈਨੂੰ ਦੱਸਾਂ।
ਕੋਈ ਨੀ ਭੈਣੇ, ਜਿਹੜੇ ਜਿਹੜੇ ਪਾਏ ਹੁਣ ਮੈਂ ਪਾਲੇ ਪਾਲੇ, ਇਸ ਤੋਂ ਬਾਅਦ ਵਿਆਹ ਤੋਂ ਬਾਅਦ ਮੈਂ ਨਾ ਪਾਉਂਗੀ।
ਹਾਂ ਤੂੰ ਉੱਥੇ ਆਪਦੇ ਹੰਢਾਇਆ ਦੇਖੋ, ਹਜੇ ਤਾਂ ਆਪਾਂ ਚਾਰ ਮਹੀਨੇ ਵਿਆਹ ਨਹੀਂ ਕਰਦੇ, ਚਾਰ ਮਹੀਨੇ ਚ ਕੱਪੜਾ ਪਾਟ ਜਾਂਦਾ ਨਵਾਂ ਵੀ।
ਪਾਟ ਜਾਂਦਾ, ਸਹੀ ਗੱਲ ਆ।
ਚੱਲ ਤੂੰ ਐਂ ਕਰ, ਪੀ ਕੇ ਚਾਹ ਨਾ ਤੇ ਫਿਰ ਤੂੰ ਕਰ ਲਈ ਆਦੀ ਭੈਣ ਨਾਲ ਗੱਲ।
ਹਾਂ, ਮੈਂ ਰਾਜਵੀਰ ਨੂੰ, ਹਾਂ ਹੈਗਾ ਮੇਰੇ ਕੋਲ ਫੋਨ, ਮੈਂ ਰਾਜਵੀਰ ਨੂੰ ਫੋਨ ਲਾਉਣੀ ਆ।
ਮੋਬਾਈਲ ਹੈਗਾ ਤੇਰੇ ਕੋਲੇ? ਚੱਲ ਬਸ ਫੋਨ ਲਾ ਲਈ ਉਹਨੂੰ। ਚੰਗਾ ਚੰਗਾ ਲਾ ਦੀ।
ਠੀਕ ਹੈ।
ਧੰਨਵਾਦ ਤੇਰਾ, ਤੇ ਦੇਖ ਕਿਸੇ ਨੂੰ ਪਤਾ ਨਾ ਲੱਗੇ ਤੇਰਾ, ਚੁੱਪ ਕਰਕੇ ਚੜਾ ਦਿਆਂਗੇ ਤੈਨੂੰ, ਭਾਵੇਂ ਗੱਡੀ ਤੇ ਲੈ ਜਾਈਏ।
ਨਾ ਨਾ ਕੋਈ
ਚੰਗਾ ਤੂੰ ਪੀ ਲੈ ਚਾਹ।
ਨਾ ਨਾ ਕੋਈ ਨਹੀਂ, ਠੀਕ ਹੈ।
ਚੱਲ ਵਧੀਆ, ਵਿਚਾਰੀ ਭੈਣ ਨੇ ਮੈਨੂੰ ਹਾਂ ਕਹਿਤਾ। ਹੁਣ ਮੈਂ ਵੀ ਫੋਨ ਲਾਉਣੀ ਹੈ ਰਾਜਵੀਰ ਨੂੰ, ਰਾਜਵੀਰ ਨੂੰ ਕਹਿਣੀ ਹੈ ਵੀ ਮੈਨੂੰ ਆ ਕੇ ਲੈ ਜਾਣ।
ਲੈ ਨੀਰਾ ਪਾਉਣਾ ਤੀ, ਪਤਾ ਨਹੀਂ ਹਰਪ੍ਰੀਤ ਕਿੱਧਰ ਭੱਗ ਗਈ। ਮੈਂ ਤਾਂ ਮੱਝਾਂ ਛੱਡਣੀਆਂ ਤੀਗੀਆਂ। ਹਰਪ੍ਰੀਤ ਤੂੰ ਨੀਰਾ ਤੂੰ ਨੀਰਾ ਪਾ ਲੈ, ਮੈਂ ਤਾਂ ਮੱਝਾਂ ਛੱਡਣੀਆਂ ਤੀ, ਮੱਝਾਂ ਛੱਡਦਾ ਮੈਂ ਤਾਂ।
ਸਦੇਹੀ ਤੇਰੇ ਮੱਝਾਂ ਦਾ ਹੋ ਜਾਂਦਾ ਛੱਡਣ ਦਾ। ਉਹ ਮੈਂ ਕਿਹੜੇ ਪਾਲਾ ਨੀਰੇ, ਮੈਂ ਤਾਂ ਪੰਗਾ ਹੋਰ ਖੜਾ ਕਰਿਆ ਪਿਆ ਬੇਬੇ ਨੇ ਆਪਾਂ ਤਾਂ ਰਾਤ ਦਾ।
ਉਹ ਕੀ ਪੰਗੇ ਖੜੇ ਕਰਦੇ ਤੂੰ ਤਾਂ, ਪੰਗੇ ਬਿਨਾਂ ਕੋਈ ਹੋਰ ਗੱਲ ਵੀ ਕਰ ਲਿਆ ਕਰ।
ਬੇਬੇ ਨੇ
ਪੰਗਾ ਖੜਾ ਪੰਗਾ ਖੜਾ, ਕਾਹਦਾ ਪੰਗਾ ਖੜਾ ਹੋ ਗਿਆ ਹੁਣ ਤੈਨੂੰ?
ਬੇਬੇ ਨੇ ਦੱਸਿਆ ਆਪਣੇ ਕੋਲੇ, ਦੇਖ ਲੈ ਰਾਤ ਦਾ ਸੀਮਾ ਨੂੰ ਲਈ ਬੈਠੀ ਐ।
ਸੀਮਾ ਨੂੰ ਲਈ ਬੈਠੀ ਐ
ਆਹੋ ਹਾਂ, ਸਤਨਾਮ ਦੀ ਬਹੂ ਨੂੰ।
ਸਤਨਾਮ ਦੀ ਬਹੂ ਨੂੰ?
ਹਾਂ ਆਹੋ,
ਕਮਾਲ ਦੀ ਗੱਲ ਐ, ਵਿਆਹ ਨਾ ਸ਼ਾਦੀ ਲੈ ਕੀ ਗੱਲ ਕੀ ਕਰਤੀ ਉਹਨੇ? ਕਿੱਥੋਂ ਆ ਗਈ ਉਹ?
ਵਿਆਹ ਨਾ ਓਏ, ਉਹ ਤਾਂ ਐ ਆ ਗਈ, ਉਹ ਤਾਂ ਪੇਪਰ ਦੇਣ ਗਈ ਸੀ ਬਠਿੰਡੇ, ਉਹਨਾਂ ਦੀ ਕੋਈ ਬੱਸ ਬੁੱਸ ਖਰਾਬ ਹੋ ਗਈ ਤੇ ਉਹਨੇ ਕਿਤੇ ਬੇਬੇ ਨੂੰ ਫੋਨ ਕਰਤਾ। ਬੇਬੇ ਪਤਾ ਨਹੀਂ ਕਿਦੋਂ ਕਿਵੇਂ ਜਾ ਕੇ ਲੈ ਆਈ, ਪਤਾ ਨਹੀਂ ਤਾਂ ਆਪਣੇ ਅੱਡੇ ਤੇ ਹੋਈ ਐ, ਪਤਾ ਨਹੀਂ ਕਿਤੇ ਹੋਰ ਹੋਈ ਸੀ। ਮੈਂ ਤਾਂ ਇੰਨਾ ਪੁੱਛੀ ਨਹੀਂ ਵੀ ਬੱਸ ਖਰਾਬ ਕਿੱਥੇ ਹੋਈ ਐ।
ਨਾ ਬੱਸ ਖਰਾਬ ਹੋ ਗਈ ਤੀ, ਕਿਤੇ ਹੋਰ ਰਾਤ ਕੱਤ ਲੈਣੀ ਸੀ ਉਹਨੇ, ਇੱਥੇ ਆਉਣਾ ਸੀ ਆਪਣੇ ਘਰੇ।
ਹਾਂ, ਬੇਬੇ ਕਹਿੰਦੀ ਵੀ ਜਿੰਨੇ ਸੀਗੇ ਬੱਸ 'ਚ ਭਈ ਸਵਾਰੀਆਂ ਸਾਰੀਆਂ, ਕੋਈ ਆਪਦੀ ਰਿਸ਼ਤੇਦਾਰੀ 'ਚ ਵਗ ਗਿਆ, ਕੋਈ ਕਿਤੇ ਵਗ ਗਿਆ, ਕੋਈ ਕਿਤੇ ਵਗ ਗਿਆ, ਇਹ ਇਕੱਲੀ ਰਹਿ ਗਈ। ਕਹਿੰਦੀ ਇਹ ਰਾਤ ਨੂੰ ਕਿੱਧਰ ਜਾਂਦੀ
ਉਹ ਇੱਥੇ ਆਉਂਦੀ ਸੋਹਣੀ ਲੱਗਦੀ ਐ,
ਫਿਰ? ਹੁਣ ਉਹੀ ਤਾਂ ਮੈਂ ਗੱਲ ਕਰਦੀ ਆ।
ਕੋਈ ਚੰਗੀ ਗੱਲ ਕੀਤੀ ਐ ਇਹ?
ਹੂੰ, ਮਾੜਾ ਮੋਟਾ
ਹੈ ਇਹਦਾ ਗੱਲ ਦਾ ਹੁਣ ਪਰਦਾ ਰੱਖ ਲਿਓ, ਪਰਦਾ ਰੱਖ ਲਿਓ ਮਾੜਾ ਮੋਟਾ ਜਿੰਨਾ ਕਰਿਆ ਹੁਣ ਚਾਹੀ ਜੀ।
ਨਾਲੇ ਪੜਦਾ ਕਿੰਨਾ ਕੁ ਚਿਰ ਰਹੂਗਾ? ਹੁਣ ਜੋ ਦਿਨ ਚੜ ਗਿਆ, ਹੁਣ ਤਾਂ ਹੀ ਨਹੀਂ ਪਤਾ ਕੋਈ ਘਰੇ ਆ ਵੜੇ ਆਪਣੇ ਚਾਚੀ ਤਾਈ।
ਪਿੰਡ ਵਿੱਚ ਦੀ ਆਈਆਂ ਹੋਣਗੀਆਂ
ਉਹ ਫਿਰ ਰਾਤ ਨੂੰ ਤਾਂ ਕਿਸੇ ਨੂੰ ਕੀ ਪਤਾ ਲੱਗਾ, ਗੱਲ ਤਾਂ ਹੁਣ ਦਿਨ ਚੜ ਗਿਆ ਜਦੋਂ।
ਉਹ, ਹੁਣ ਪਰੇ ਤੋੜ ਦਿਓ ਫਿਰ ਹੁਣ ਹੁਣ ਉਹਨੂੰ ਹੁਣ ਜਮੀ ਜਲੂਸ ਕਢਾਉਣਾ ਤੀ।
ਮੈਂ ਤਾਂ ਮੈਂ ਤਾਂ ਆਖਿਆ ਸੀ, ਮੈਂ ਤਾਂ ਉਹਨੂੰ ਚਾਹ ਫੜਾ ਕੇ ਆਈਆਂ ਨੇ, ਮੈਂ ਉਹਨੂੰ ਕਹਿ ਕੇ ਆਈਆਂ ਵੀ ਚਾਹ ਪੀ ਕੇ ਭੈਣੇ ਤੈਨੂੰ ਮੂੰਹ ਬੰਨ ਲਾ, ਆਪਦੀਆਂ ਕੱਲੀਆਂ ਅੱਖਾਂ ਅੱਖਾਂ ਨੰਗੀਆਂ ਰੱਖ ਲਈ, ਕਿਸੇ ਨੂੰ ਕੀ ਪਤਾ ਲੱਗੂ ਕੌਣ ਜਾਂਦੀ ਹੈ, ਬੇਬੇ ਤੈਨੂੰ ਬੱਸ ਚੜਾਇਆ ਆਊਗੀ। ਆਂਦੀ ਕਿ ਮੈਂ ਤਾਂ ਆਦੀ ਭੈਣ ਨੂੰ ਫੋਨ ਕਰਦੀ ਆ ਰਾਜਵੀਰ ਨੂੰ, ਕਹਿੰਦੀ ਉਹ ਲੈ ਜੂ ਮੈਨੂੰ ਆ ਕੇ, ਕਿ ਮੈਨੂੰ ਤਾਂ ਕੱਲੀ ਨੂੰ ਹੁਣ ਸੰਗ ਲੱਗਦੀ ਹੈ।
ਉਹ ਫਿਰ ਉਹਦੀ ਗੱਲ ਤੇ ਇਹ ਵੀ ਠੀਕ ਤੀ, ਉਹ ਰਾਜਵੀਰ ਨੇ ਸਿਆਣੀ ਆ ਉਹਦੀ ਭੈਣ, ਉਹਨੂੰ ਲੈ ਜੂ, ਕਹਦੇ ਫੋਨ ਕਰਦੇ ਭਾਈ ਆਪਦਾ ਪਰਦਾ ਢੱਕੇ ਜਾਊਗਾ।
ਹਾਂ, ਕਿਹਾ ਹੀ ਮੈਂ ਤਾਂ ਕਰਦੀ ਆ ਉਹ ਫੋਨ, ਐ ਕਰ ਅੜੇ ਤੂੰ ਕਰ ਬੇਬੇ ਨਾਲ ਗੱਲ, ਬੇਬੇ ਨੂੰ ਪੁੱਛ ਕਿਵੇਂ ਕੁਛ ਕਿੱਥੇ ਬੱਸ ਖਰਾਬ ਹੋਈ ਹੈਗੀ।
ਮੈਂ ਕਰਦਾ ਬੇਬੇ ਨਾਲ ਗੱਲ, ਮੈਂ ਤਾਂ ਨੀਰਾ ਪਾਉਣਾ ਸੀ, ਮੱਝਾਂ ਨੂੰ ਲੈ ਕੇ ਜਾਣਾ ਸੀ, ਹੋਰ ਹੀ ਪੰਗੇ ਛੇੜੇ ਪਏ ਨੇ।
ਹਾਂ ਨਾ ਬੇਬੇ ਜੇ ਬੇਬੇ ਨੂੰ ਮਾੜੀ ਮੋਟੀ ਬੇਬੇ ਨੂੰ ਇਹ ਨਹੀਂ ਸੰਗ ਆਉਂਦੀ ਵੀ ਹਲੇ ਉਹੀ ਗੱਲ ਨੰਦ ਨਹੀਂ ਹੋਏ, ਕੋਈ ਵਿਆਹ ਨਹੀਂ ਹੋਇਆ, ਪਹਿਲੀ ਬਹੂਆਂ ਲਿਆਉਂਦੇ ਸੋਹਣੇ ਲੱਗਦੇ ਆ।
ਉਹ ਬੇਬੇ ਫਿਰ ਆਪਾਂ ਨੂੰ ਤਾਂ ਦੱਸ ਦਿੰਦੀ, ਲਿਆ ਕੇ ਉਹਦੀ ਰਾਤ ਵੀ ਕਟਾ ਲਈ, ਆਪਾਂ ਨੂੰ ਦੱਸੀ ਨਹੀਂ।
ਹਾਂ, ਆਪਾਂ ਨੂੰ ਕਹਿੰਦਾ ਦੱਸਦੀ ਉਹਨੂੰ ਐ ਸੀ ਵੀ ਜੇ ਰਾਤ ਨੂੰ ਐ ਕਹਤਾ ਵੀ ਬੇਬੇ ਤੂੰ ਰਾਤ ਨੂੰ ਕਿਉਂ ਲਿਆਈਆਂ ਘਰੇ।
ਹਾਂ ਵੀ ਕਿਤੇ ਇਹ ਕੀ ਆ ਰਾਤ ਨਾ ਕੱਟਣਾ ਦੇਣਾ, ਜਿਆਦੇ ਪਿਆਰੀ ਹੈ ਛੋਟੀ ਨੂੰ, ਤੈਨੂੰ ਕੀ ਪਤਾ ਹੈ।
ਹਾਂ ਆਹੋ, ਛੋਟੀਆਂ ਦਾ ਤਾਂ ਜ਼ਿਆਦਾ ਹੀ ਹੁੰਦਾ ਬੁੜੀਆਂ ਨੂੰ।
ਆਹੋ ਆਹੋ ਕੋਈ ਨਹੀਂ, ਮੈਂ ਬੇਬੇ ਨਾਲ ਗੱਲ ਕਰਦਾ ਵੀ ਹੁਣ ਮੇਰੀ ਗੱਲ, ਉਹ ਮੇਰੀ ਗੱਲ ਸੁਣ, ਹੁਣ ਰਾਤ ਵੀ ਕੱਟ ਲਈ, ਹੁਣ ਕਾਹਦੇ ਵਾਸਤੇ ਮੀਂਗਣਾ ਖੋਲਣੀਆਂ ਨੇ, ਹੁਣ ਕਾਹਨੂੰ ਕੌੜ ਤੁੰਬੇ ਤੋੜਨੇ ਨੇ?
ਹਾਂ ਦੇਖ ਲਾ ਅੱਗੇ। ਹਾਂ ਚਲ ਮੈਂ ਤਾਂ ਕੀ ਕਹਿਨੀ ਆ, ਮੇਰੇ ਕੋਲੋਂ ਤਾਂ ਸਾਰਾ ਦਿਨ ਬੈਠੀ, ਮੈਂ ਤਾਂ ਐ ਕਹਿਨੀ ਆ ਵਿਆਹ ਹੀ ਨਾ ਕਰੋ, ਆ ਗਈ ਹੁਣ ਘਰੇ ਬਹੂ ਨੂੰ ਰੱਖ ਲਓ।
ਟਿਕ ਜਾ ਟਿਕ ਜਾ ਟਿਕ ਜਾ, ਚੱਜ ਦੀ ਗੱਲ ਕਰ ਲਿਆ ਕਰ ਚੱਜ ਦੀ।
ਹਾਂ ਟਿਕ ਜਾ ਟਿਕ ਜਾ,
ਭਰਾ ਤਾਂ ਘਰੇ ਨਹੀਂ, ਵਿਆਹ ਕਿਹਦੇ ਨਾਲ ਕਰਦੀ ਉਹਦਾ ਵਿਆਹ?
ਤੇ ਫਿਰ ਭਰਾ ਵੀ ਆ ਜਾਊਗਾ, ਕਹਿ ਦਨੇ ਉਹਨੂੰ ਸਤਨਾਮ ਨੂੰ ਵੀ ਆ ਜਾ ਭਾਈ।
ਉਹ ਐਵੇਂ ਨਾ ਫੋਨ ਫਾਨ ਨਾ ਐਵੇਂ ਕਰਦੀ, ਪਤਾ ਨਹੀਂ ਉਹ ਕੀ ਬੋਲੂਗਾ ਕੀ ਸੋਚੂਗਾ।
ਹਾਂ ਹਾਂ
ਇਹ ਗੱਲ ਨੂੰ ਇੱਥੇ ਹੀ ਰੱਖ ਲਓ ਆਪਦੇ ਕੋਲ ਹੀ, ਉਹਨੂੰ ਮੈਂ ਬੇਬੇ ਨਾਲ ਕਰਦਾ ਗੱਲ, ਕੋਈ ਨਹੀਂ ਸੰਭਾਲ ਲਾਂਗੇ ਇਹਨੂੰ ਗੱਲ ਨੂੰ, ਪਹਿਲਾਂ ਨਹੀਂ ਦੱਸਿਆ।
ਆਹੋ ਕਰ ਲੈ ਬੇਬੇ ਨਾਲ ਗੱਲ। ਆ ਮੇਰੇ ਹੁੰਦੇ ਤਾਂ ਕਦੇ ਪਹਿਲਾਂ ਤਾਂ ਬੁੜੀ ਕਦੇ ਉੱਠੀ ਨਹੀਂ ਸੀ ਚਾਹ ਕਰਨ, ਗੱਲ ਪੱਕੀ ਐ ਇਹਦੀ, ਬੁੜੀ ਨੂੰਹ ਦਾ ਮੋਹ ਵੱਧ ਕਰਦੀ ਐ ਛੋਟੀ ਦਾ। ਅੱਜ ਦੇਖ ਲੈ ਚਾਹਾਂ ਧਰੀ ਬੈਠੀ ਕਿਧਰੇ ਹੈ, ਤੇ ਉੱਤੋਂ ਇਹ ਕਹਿੰਦਾ ਸਤਨਾਮ ਨੂੰ ਤੂੰ ਦੱਸ ਨਾ। ਸਤਨਾਮ ਨੂੰ ਤਾਂ ਮੈਂ ਕਰੂੰਗੀ ਫੋਨ ਵੀ ਭਾਈ ਤੇਰੀ ਬਹੂ ਘਰੇ ਆਈ ਬੈਠੀ ਐ, ਹੁਣ ਕੀ ਕਰਨਾ, ਭੇਜਣਾ ਕਿ ਰੱਖ ਹੀ ਲਈਏ ਫਿਰ।
ਮੈਂ ਆਪਦੀ ਭੈਣ ਨੂੰ ਫੋਨ ਲਾਇਆ ਸੀ, ਉਹ ਕਹਿੰਦੀ ਵੀ ਇੱਥੇ ਹੀ ਰਹਿ। ਹੁਣ ਮੈਂ ਕੀ ਕਰਾਂ, ਸਾਨਾਂ ਵਿਚਾਲੇ ਫਸੀ, ਨਾ ਮੈਂ ਉੱਧਰ ਦੀ ਨਾ ਮੈਂ ਹੁਣ ਇੱਧਰ ਦੀ। ਚੱਲ ਦੇਖਦੀ ਆ ਬੇਬੇ ਨਾਲ ਗੱਲ ਕਰਕੇ ਕੀ ਕਹਿੰਦੀ ਹੈਗੀ।
ਲਾਇਆ ਸੀ ਪੁੱਤ ਫੋਨ ਤਾਂ ਆਪਦੇ ਪਿੰਡ?
ਹਾਂ ਬੇਬੇ, ਮੈਂ ਫੋਨ ਲਾਇਆ ਸੀ, ਮੇਰੀ ਭੈਣ ਨਾਲ ਗੱਲ ਹੋਈ ਸੀ। ਮੇਰੀ ਭੈਣ ਨੇ ਕਹਿੰਦੀ ਹੈਗੀ, ਕਹਿੰਦੀ ਹੁਣ ਤੂੰ ਇੱਥੇ ਨਾ ਆ, ਹਨਾ ਇੱਥੇ ਹੀ ਰਹਿ। ਹੁਣ ਉਹ ਮੈਂ ਤਾਂ ਉਹਨੂੰ ਐ ਕਿਹਾ ਸੀ ਵੀ ਮੇਰੀ ਬੱਸ ਲੰਘ ਗਈ ਸੀਗੀ, ਵੀ ਖਰਾਬ ਹੋ ਗਈ ਸੀਗੀ, ਤੇ ਵੀ ਮੈਂ ਇੱਥੇ ਵੀ ਬੇਬੇ ਨਾਲ ਆ ਗਈ ਸੀ ਰਾਤ। ਕਹਿੰਦੀ ਜਿੱਥੇ ਰਾਤ ਕੱਟੀ ਆ, ਹੁਣ ਉੱਥੇ ਹੀ ਰਹਿ, ਵੀ ਇਹ ਤਾਂ ਤੇਰੇ ਸਹੁਰੇ ਨੇ। ਕਹਿੰਦੀ ਹੁਣ ਇੱਥੇ ਹੀ ਰਹਿ, ਕਹਿੰਦੀ ਇੱਥੇ ਤਾਂ ਆਉਣ ਦੀ ਲੋੜ ਨਹੀਂ ਹੈਗੀ ਗੀ।
ਲੈ ਕੇ ਲੋੜ ਕਿਉਂ ਨਹੀਂ ਆਖ, ਜੇ ਮੈਂ ਹੁਣ ਇੱਥੇ ਵਗ ਗਈ ਫੇਰ ਕੀ ਹੋ ਗਿਆ ਆਖ, ਜੇ ਮੈਨੂੰ ਰਾਤ ਪਈਗੀ ਤੇ ਬੱਸ ਖਰਾਬ ਹੋ ਗਈ, ਮੈਥੋਂ ਨਹੀਂ ਪਿੰਡ ਉੱਪੜਿਆ ਗਿਆ ਤਾਂ ਮੈਂ ਉੱਥੇ ਵਗ ਗਈ, ਫੇਰ ਕਿੰਨੀ ਕੁ ਗੱਲ ਆ ਆਖ।
ਹੋਰ ਬੇਬੇ, ਮੈਂ ਤਾਂ ਉਹਨੂੰ ਐਂ ਕਿਹਾ ਸੀ ਵੀ ਮੈਂ ਕਿਹੜਾ ਇੱਥੇ ਸੁੱਖੀ ਨੂੰ ਆਈ ਆ, ਵੀ ਮੇਰੀ ਵੀ ਮਜਬੂਰੀ ਬਣ ਗਈ ਸੀ। ਮੈਂ ਕਿਹਾ ਵੀ ਰਾਤ ਨਾਲ ਕੀ ਹੋ ਗਿਆ, ਫਿਰ ਕੀ ਗੱਲ ਆ। ਕਹਿੰਦੀ ਨਾ ਨਾ, ਜਿੱਥੇ ਰਹੀ ਉੱਥੇ ਹੀ ਰਹਿ। ਮੇਰੀ ਮਾਂ ਨੇ ਵੀ ਗੱਲ ਕੀਤੀ ਸੀ, ਉਹ ਵੀ ਕਹਿੰਦੀ ਹੈ ਵੀ ਬਸ ਇੱਥੇ ਹੀ ਰਹਿ, ਕਹਿੰਦੀ ਆਪਦੇ ਸਹੁਰੇ ਰਹਿ ਹੁਣ ਤਾਂ।
ਲੈ ਦੇਖ ਲਾ, ਉਹਨਾਂ ਨੂੰ ਤਾਂ ਆਏ ਆ ਬਸ ਵੀ ਸੀਮਾ ਹੁਣ ਆਪਦੇ ਸਹੁਰੀ ਵਗ ਗਈ ਵੀ ਉੱਥੇ ਹੀ ਰਹੇ, ਇਸ ਤਾਂ ਹੁਣ ਲੈ ਗਈ ਨਾ, ਵੀ ਨਾਲ ਸਾਨੂੰ ਪੈਸੇ ਨਹੀਂ ਲਾਉਣੇ ਪੈਣਗੇ।
ਹੋਰ ਬੇਬੇ, ਹੁਣ ਤਾਂ ਮੇਰੇ ਨਾਲ ਬਲਾਈ ਲੜੀ ਜਾਂਦੇ ਆ, ਹੁਣ ਮੈਂ ਦੱਸ ਕੀ ਕਰਾਂ।
ਨਾ ਫਿਰ ਤੂੰ ਜੇ ਆ, ਮੁੜ ਕੇ ਆਖਣਾ ਸੀ ਆਪਦੀ ਭੈਣ ਨੂੰ ਵੀ ਜੇ ਫਿਰ ਮੈਂ ਤੁਹਾਨੂੰ ਫੋਨ ਕਰ ਦਿੰਦੀ ਫਿਰ ਤੁਸੀਂ ਫਿਰ ਮੈਨੂੰ ਲੈ ਜਾਂਦੇ ਆਖ ਰਾਤ ਨੂੰ ਅੱਧੀ ਰਾਤ ਉੱਥੇ।
ਉਹੀ ਗੱਲ, ਉਦੋਂ ਜਦੋਂ ਮੈਂ ਫੋਨ ਲਾਇਆ ਉਹਨਾਂ ਨੇ ਚੱਕਿਆ ਨਹੀਂ ਬੇਬੇ। ਨਾ ਹੀ ਮੈਂ ਇੱਕ ਵਾਰੀ ਜਦੋਂ ਮੈਂ ਫੋਨ ਲਾਇਆ, ਉਹ ਤਾਂ ਕਹਿੰਦਾ ਵੀ ਛੋਟਾ ਤਾਂ ਕਹਿੰਦਾ ਮੈਂ ਕੰਮ ਤੇ ਆਇਆ ਹੋਇਆ ਬਾਹਰ, ਉਹ ਬਾਹਰ ਗਿਆ ਹੋਇਆਗਾ। ਕਹਿੰਦਾ ਮੈਂ ਚੱਲ ਮੰਮੀ ਨੂੰ ਆਪੇ ਦੱਸ ਦੂੰ, ਨਾ ਉਹਨੇ ਫੋਨ ਘਰੇ ਲਾ ਕੇ ਦੱਸਿਆਗਾ।
ਲੈ ਦੇਖ ਲਾ, ਹੁਣ ਤੇਰੀ ਭੈਣ ਨੂੰ ਤਾਂ ਪੁੱਤ ਐ ਹੋ ਗਿਆ ਵੀ ਪਤਾ ਨਹੀਂ ਜਾਣ ਕੇ ਵਾਗੀ ਸੀ ਮਾਤਾ ਵੀ ਉੱਥੇ ਆਪਦੇ ਉੱਥੇ ਹਨਾ ਸਹੁਰੀ, ਵੀ ਕਿਸੇ ਦਾ ਕੀ ਜੀ ਕਰਦਾ ਸੀ ਵੀ ਉਹ ਗੱਲ ਮੰਗੂ ਅਸੀਂ ਵੀ ਫਿਰ ਫਸਿਆਂ ਨੇ ਲਿਆਂਦਾ ਤੈਨੂੰ, ਨਹੀਂ ਸਾਨੂੰ ਕੀ ਲੋੜ ਸੀ ਲਿਆਉਂਦੀ ਇੱਥੇ ਕੱਚੀ ਸਕੀਰੀ ਚ ਆਪਦੇ ਘਰੇ।
ਹੋਰ ਬੇਬੇ ਹੁਣ ਇੰਨਾ ਸ਼ੁਕਰ ਕਰ ਬੇਬੇ ਇੱਥੇ ਮੇਰਾ ਰਿਸ਼ਤਾ ਹੋਇਆ ਸੀ, ਮੈਂ ਤੈਨੂੰ ਫੋਨ ਕਰਤਾ, ਜੇ ਨਾ ਰਿਸ਼ਤਾ ਹੋਇਆ ਤਾਂ ਮੈਂ ਕਿੱਧਰ ਜਾਂਦੀ।
ਕਿੱਧਰ ਜਾਣਾ ਸੀ ਪੁੱਤ, ਰਾਤ ਦਾ ਕੰਮ ਸੀ। ਉਹੀ ਗੱਲ ਮੰਗੂ ਤੇਰੀ ਭੈਣ ਤਾਂ ਫਿਰ ਉਹ ਜਵਾਕਾਂ ਵਾਲੀਆਂ ਗੱਲਾਂ ਕਰਦੀ ਹੈਗੀ ਵੀ ਜੇ ਮੈਂ ਬਾਗੀ ਫੇਰ ਕੀ ਆਹ ਕੋਈ ਉਹ ਉਹ ਕੰਧ ਡਿੱਗ ਪਈ ਆਖ।
ਉਹੀ ਤਾਂ ਗੱਲ ਆ, ਕਹਿੰਦੀ ਹੁਣ ਚੱਲ ਆਪਦੇ ਸਹੁਰੇ ਵਾਗੇ ਉੱਥੇ ਹੀ ਰਹਿ ਕਹਿੰਦੀ ਹੁਣ।
ਨਾ ਦੇਖ ਲਾ, ਹੁਣ ਤਾਂ ਹੁਣ ਆਏ ਐ ਬਸ ਵੀ ਸੀਮਾ ਹੁਣ ਉੱਥੇ ਹੀ ਰਹੇ, ਆਪਣੇ ਕੋਲ ਤਾਂ ਆਵੀ ਨਾ, ਮੈਨੂੰ ਪਤਾ ਹੀ ਹੈ ਹੁਣ ਉਹਦੇ ਵਾਸਤੇ ਢਿੱਡੋਂ ਹੁਣ ਮੈਂ ਗੱਲ ਆਈ ਹੋਈ ਪਈ ਐ।
ਪਤਾ ਬੇਬੇ, ਉਹ ਥੋੜੀ ਜਿਹੀ ਚਲਾਕ ਬਣਦੀ ਆ ਆਪਦੇ ਆਪ ਨੂੰ, ਐ ਕਹਿੰਦੀ ਵੀ ਚੱਲ ਜਾਣਦੀ ਆ ਜਾਣ ਦੇ, ਇੱਥੇ ਸਾਰਾ ਕੁਝ ਹੁਣ ਮੇਰਾ ਬਣ ਗਿਆ,
ਆ ਉਹਨੂੰ ਆਏ ਬਸ ਵੀ ਮੇਰਾ ਰਹਿ ਜੂ ਸਾਰਾ ਕੁਛ, ਸੀਮਾ ਤਾਂ ਹੁਣ ਕੁਛ ਦੇਈਏ ਨਾ, ਆਪਦੇ ਸਹੁਰੀ ਬਾਗੀ ਦਾ ਬਸ ਆਹੀ ਲੋਟ ਹੈਗੀ।
ਸਾਰਾ ਕੁਝ ਮੇਰਾ ਰਹਿ ਜੂ।
ਆਏ ਕੋਈ ਨਹੀਂ ਫੇਰ ਚੱਲ ਕੋਈ ਨਾ, ਦੇਖਦੇ ਆ ਕਿਵੇਂ ਸਕੀਮ ਬਣਦੀ ਹੈਗੀ, ਤੋਰਾਂਗੇ ਤਾਂ ਤੈਨੂੰ ਉੱਥੇ ਉੱਥੇ ਛੱਡ ਕੇ ਆਵਾਂਗੇ। ਨਹੀਂ ਤੈਨੂੰ ਐ ਕਰੂੰਗੀ ਮੈਂ ਤੈਨੂੰ ਬੱਸ ਚੜਾ ਆਊਂ, ਤੂੰ ਕੱਲੀ ਵਗ ਜੀ।
ਚੱਲ ਬੇਬੇ ਦੇਖਦੇ ਆ ਕੀ ਬਣਦਾ, ਫਿਰ ਮੈਨੂੰ ਘਰੇ ਗਾਲਾਂ ਦੇਣਗੇ ਵੀ ਤੂੰ ਕੱਲੀ ਮੂੰਹ ਚੱਕ ਕੇ ਹੁਣ ਇੱਧਰ ਆ ਗਈ, ਪਹਿਲਾਂ ਉੱਥੇ ਰਹੀ ਹੁਣ ਇੱਧਰ ਆ ਗਈ।
ਲਾ ਕੱਲੀ ਨੂੰ ਫੇਰ ਆਏ ਮੂੰਹ ਚੱਕ ਕੇ ਕੀ ਹੈਗਾ, ਹੁਣ ਫੇਰ ਕੱਲੀ ਤੂੰ ਕਾਲਜ 'ਚ ਵੀ ਪੇਪਰ ਦੇਣ ਆਉਣੀ ਹੈਗੀ।
ਹੁਣ ਉਹ ਤਾਂ ਐਂ ਕਹਿੰਦੇ ਆ ਵੀ ਇੱਥੇ ਰਾਤ ਰਹੀ ਸੀ, ਹੁਣ ਇੱਥੇ ਹੀ ਰਹਿ।
ਚੱਲ ਕੋਈ ਨਾ, ਮੈਂ ਕਰ ਸਾਡੇ ਆਪਣੇ ਮੁੰਡੇ ਨਾਲ ਗੱਲ ਕਰਨੀ ਆ ਆਪਦੇ ਨਾਲ, ਕੀ ਕਹਿੰਦਾ ਗਾ ਫਿਰ ਕਿਵੇਂ ਉਹ ਸਕੀਮ ਕਰੂਗਾ ਨਾ ਉਵੇਂ ਮੈਂ ਕਰੂੰਗੀ। ਚੰਗਾ ਮੈਂ ਪੁੱਛ ਕੇ ਦੱਸਦੀ ਆ ਤੈਨੂੰ, ਘਬਰਾ ਨਾ ਤੂੰ, ਤੇਰੀ ਭੈਣ ਦਾ ਕੀ ਆਖੀ ਜਾਂਦੇ ਵੀ ਰਹੇ ਇੱਥੇ।
ਚੱਲ ਬੇਬੇ ਤੂੰ ਪੁੱਛ ਕੇ ਦੱਸ ਫਿਰ ਮੈਨੂੰ।
ਹੁਣ ਮੇਰੀ ਵੀ ਮਜਬੂਰੀ ਸੀ ਇੱਥੇ ਰਹਿਣ ਦੀ, ਨਾ ਮੈਂ ਇੱਧਰ ਦੀ ਨਾ ਮੈਂ ਉੱਧਰ ਦੀ, ਮੈਂ ਤਾਂ ਸਾਨਾਂ ਵਿਚਾਲੇ ਫਸਾ ਰੱਖੀ ਆ।
ਬੇਬੇ ਨੂੰ ਪੁੱਛਦੇ ਆ ਲੈ ਵੀ ਕਿਵੇਂ ਬਣੇ। ਬੇਬੇ ਤਾਂ ਇੱਧਰ ਹੀ ਬੈਠੀ ਆ ਲੈ।
ਉਰੇ ਆ ਪੁੱਤ।
ਬੇਬੇ।
ਹਾਂ ਪੁੱਤ।
ਕੀ ਮੈਂ ਇੱਧਰ ਆਵਾਂ? ਤੂੰ ਮਾੜੀ ਮੋਟੀ ਤਾਂ ਗੱਲ ਸੋਚਣੀ ਤੀ। ਮੈਨੂੰ ਸੀਮਾ ਨੂੰ ਘਰੇ ਕਾਹਨੂੰ ਲਿਆਉਣਾ ਤੀਗਾ?
ਕੀ ਸੋਚ? ਲੈ ਪੁੱਤ, ਫਿਰ ਹੁਣ ਕਦੋਂ ਮੈਨੂੰ ਫੋਨ ਕਰਤਾ, ਫਿਰ ਮੈਂ ਵੀ ਮਜਬੂਰੀ ਦੀ ਵੱਜੀ ਹੋ ਗਈ। ਫਿਰ ਕੀ ਕਰਾਂ? ਜੇ ਮੈਂ ਨਹੀਂ ਲਿਆਉਂਦੀ ਸੀ ਤਾਂ ਫਿਰ ਮੈਂ ਉਦੋਂ ਮਰਦੀ ਸੀ, ਜੇ ਹੁਣ ਲਿਆਂਦੀ ਤਾਂ ਮੈਂ ਉਦੋਂ ਮਰ ਗਈ।
ਨਾ ਬੇਬੇ, ਸਾਥੋਂ ਤੂੰ ਉੱਲਾ ਰੱਖਿਆ ਤੀ, ਸਾਨੂੰ ਜੇ ਰਾਤ ਹੀ ਦੱਸ ਦਿੰਦੀ। ਹੁਣ ਦੱਸ ਫਿਰ ਕਿਵੇਂ ਕਰੀਏ?
ਕਿਵੇਂ ਕੀ ਕਰੀਏ? ਮੈਂ ਤਾਂ ਆਖਿਆ ਸੀ ਹਜੇ ਮੈਂ ਤਾਂ ਕਹਿੰਦੀ ਰਹਿੰਦੀ, ਮੈਂ ਕਿਹਾ ਫੋਨ ਕਰ ਲਾ। ਉਹਨੇ ਵਿਚਾਰੀ ਨੇ ਆਪਣੀ ਸੀਮਾ ਨੇ ਪਹਿਲੀ ਫੋਨ ਲਾ ਲਿਆ ਆਪਦੇ ਘਰਦਿਆਂ ਨੂੰ। ਉਹਦੀ ਭੈਣ ਨੇ ਫੋਨ ਚੱਕ ਲਿਆ। ਉਹਦੀ ਭੈਣ ਬੋਲਦੀ ਐ, ਕਹਿੰਦੀ ਇੱਥੇ ਹੀ ਰਹਿ, ਕਿੱਥੇ ਬਾਗੀ, ਕਹਿੰਦੀ ਆਪਦੇ ਸਹੁਰੀ ਰਹਿ।
ਅੱਛਾ ਅੱਛਾ, ਉਹਦੀ ਭੈਣ ਐ ਬੋਲੀ ਹੈ?
ਐਂ ਬੋਲੀ, ਦੇਖ ਲਾ।
ਬੇਬੇ, ਤੂੰ ਤਾਂ ਕਮਲੀ ਐ। ਉਹ ਮੈਨੂੰ ਤਾਂ ਐ ਲੱਗਦਾ ਉਹਨਾਂ ਦੀ ਗਿਣੀ ਮੜੀ ਸਾਜ਼ਿਸ਼ ਸੀਗੀ। ਉਹ ਵਿਆਹ ਤੇ ਪੈਸੇ ਨਹੀਂ ਲਾਉਣਾ ਚਾਹੁੰਦੇ ਸੀ, ਜਾਣ ਕੇ ਭੇਜੀ ਉਹਨਾਂ ਨੇ ਜਾਣ ਕੇ। ਤੇਰਾ ਦਿਮਾਗ ਨਹੀਂ ਹੈਗਾ ਨਾ, ਤੂੰ ਸਾਨੂੰ ਜੇ ਪੁੱਛ ਲੈਂਦੀ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲੈਂਦੀ। ਆਪਾਂ ਜਲਦਬਾਜ਼ੀਆਂ ਕਰਦੀਆਂ।
ਕੀ ਪ-
ਤੈਨੂੰ ਵੀ ਨਾ ਛੋਟੀ ਨੂੰ ਬਾਹਲੀ ਪਿਆਰੀ ਐ ਵੀ ਛੇਤੀ ਘਰੇ ਲਿਆਵਾਂ, ਲੈ ਲਿਆ ਹੁਣ।
ਵੇ ਪੁੱਤ, ਮੈਨੂੰ ਕੀ ਪਤਾ ਸੀ ਵੀ ਹੁਣ ਕੋਈ ਉਹਨਾਂ ਦੀ ਚਲਾਕੀ ਸੀ ਕਿ ਚਾਰ ਸੌ ਵੀਹ ਸੀ ਕਿ ਕੋਈ ਐਸੇ ਨੂੰ ਕਵੇਲਾ ਹੋ ਗਿਆ ਸੀ। ਹੁਣ ਮੈਨੂੰ ਕੀ ਇੰਨੀ ਗੱਲ ਦਾ ਡੂੰਘੀ ਦਾ ਵਿੱਚੋਂ ਪਤਾ ਨਹੀਂ ਸੀ।
ਬੇਬੇ, ਕਵੇਲਾ ਤਾਂ ਪਹਿਲਾਂ ਵੀ ਹੁੰਦਾ ਹੈ, ਪਹਿਲਾਂ ਵੀ ਕਿਤੇ ਬੱਸਾਂ ਲੰਘਦੀਆਂ ਹੋਣਗੀਆਂ। ਜਾਣ ਬੁੱਝ ਕੇ ਆਈਏ, ਜਾਣ ਬੁੱਝ ਕੇ ਆਪਣੇ ਘਰੇ।
ਹਾਂ, ਇਹ ਵੀ ਤੇਰੀ ਗੱਲ ਸਹੀ ਹੈ, ਇਹ ਵੀ ਮੇਰੇ ਹੁਣ ਦਿਮਾਗ 'ਚ ਵੜਦੀ ਆ ਮੇਰੇ ਗੱਲ ਇਹ ਵੀ।
ਹੁਣ ਤਾਂ ਤੂੰ ਗੱਲ ਨੂੰ ਸਹੀ ਕਹੀ ਜਾਨੀ ਐ। ਨਾ ਤਾਂ ਤੂੰ ਮੈਨੂੰ ਪੁੱਛਿਆ, ਨਾ ਹਰਪ੍ਰੀਤ ਨੂੰ ਪੁੱਛਿਆ, ਉਹ ਨਾ ਬਾਈ ਨੂੰ ਸਤਨਾਮ ਨੂੰ ਪੁੱਛਿਆ। ਹੁਣ ਦੱਸ ਨੂੰ ਘਰੇ ਕਿਵੇਂ ਰੱਖ ਲਾਂਗੇ? ਕੋਈ ਵਿਆਹ ਨਾ ਮਕਲਾਵਾ, ਕਿਵੇਂ ਰੱਖੀ ਇਹਨੂੰ ਘਰੇ ਹੁਣ?
ਹੁਣ ਉਹੀ ਤਾਂ ਗੱਲ ਆਈ ਤਾਂ ਹੁਣ ਮੈਨੂੰ ਆ ਸੋਚੀ ਜਾਂਦੀ ਆ ਵੀ ਕੱਚੀ ਸਕੀਰੀ ਆ ਹਜੇ, ਵੀ ਹਜੇ ਆਪਾਂ ਨੂੰ ਸ਼ਗਨ ਪਾਈ ਨੂੰ ਸਾਰੇ ਦੋ ਡੂਢ ਮਹੀਨਾ ਹੋਇਆ ਹੈਗਾ, ਤੇ ਐ ਹੁਣ ਆਪਾਂ ਇਹਨੂੰ ਕਿਵੇਂ ਰੱਖ ਲਈਏ? ਹੁਣ ਉਹ ਤਾਂ ਕਹਿੰਦੇ ਕਿ ਇੱਥੇ ਹੀ ਰੱਖ ਲੋ। ਲੈ ਵੀ ਭਲਾ ਐ ਕਿਵੇਂ ਰੱਖ ਲਈਏ ਆਪਾਂ?
ਜੇ ਰਾਤ ਬੇਬੇ, ਰਾਤ ਗੱਲ ਕਰੀ ਹੁੰਦੀ, ਦਿਨ ਚੜ੍ਹਦੇ ਨੂੰ ਪਹਿਲੀ ਟਪਾਂ ਦੇ। ਹੁਣ ਤਾਂ ਗੋਡੇ ਗੋਡੇ ਦੁਪਹਿਰਾ ਚੜ੍ਹ ਕੇ ਆ ਗਿਆ, ਸਾਰੇ ਲੋਕਾਂ ਨੂੰ ਪਤਾ ਲੱਗੂਗਾ।
ਦੁਪਹਿਰਾ ਤਾਂ ਚੜ ਗਿਆ ਤਾਂ ਪਹਿਲਾਂ ਮੈਂ ਹਰਪ੍ਰੀਤ ਨਾਲ ਕਰ ਲਈ ਸੀ ਗੱਲ। ਮੈਂ ਆਖਿਆ ਮੈਂ ਕਿਹਾ ਆਪਾਂ ਜੇ ਮੈਂ ਗੱਡੀ ਤੇ ਚੜਾਏ ਗਏ ਆਪਾਂ, ਮੈਂ ਤਾਂ ਐ ਵੀ ਆਖਿਆ ਸੀ।
ਉਹ ਮੈਨੂੰ ਮੈਨੂੰ ਹਰਪ੍ਰੀਤ ਨੇ ਦੱਸਿਆ ਸੀਗਾ। ਹੁਣ ਗੱਡੀ ਤੇ ਕਿਵੇਂ ਚੜਾ ਕੇ ਆਵਾਂਗੇ ਜਦੋਂ ਉਹ ਤਾਂ ਐਂ ਕਹੀ ਜਾਂਦੇ, ਜੇ ਉਹਨਾਂ ਨੇ ਬਾਹਰ ਕੇ ਗਿਆ ਨੂੰ ਐਂ ਕਹਿਤਾ ਵੀ ਜਿੱਧਰੋਂ ਆਈ ਆ ਵੀ ਉਧਰ ਹੀ ਮੋੜ ਕੇ ਲੈ ਜਾਓ, ਨਾਲੇ ਆਪਣਾ ਕਲੇਸ਼ ਉਹਨਾਂ ਨੂੰ। ਉਹਨਾਂ ਦੀ ਕੋਈ ਮਨ 'ਚ ਹੋ- ਹੋਰ ਗੱਲ ਚੱਲਦੀ ਐ। ਸ਼ਾਸਤਰ ਦਿਮਾਗ ਦੇ ਬੰਦੇ ਆ, ਹੁਸ਼ਿਆਰ ਬੰਦੇ ਨੇ ਉਹ।
ਚੱਲਦੀ ਤਾਂ ਗੱਲ ਕਰੀ ਤਾਂ ਚਲਾਕੀ ਆ ਪੁੱਤ, ਆਪਾਂ ਥੋੜੇ ਜਿਹੇ ਭੋਲੇ ਭਾਲਿਆ, ਮੈਂ ਥੋੜਾ ਜਿਹਾ ਮਗਰ ਲੱਗ ਗਈ।
ਚਲਾਕੀ ਕੀਤੀ ਆਪਣੇ ਨਾਲ, ਚਲਾਕੀ ਉਹਨਾਂ ਨੇ।
ਹੁਣ ਤਾਂ ਮੈਨੂੰ ਵੀ ਐਂ ਲੱਗਦਾ ਵੀ ਉਹਨਾਂ ਨੂੰ ਆਇਆ ਵੀ ਸੀਮਾ ਵਗ ਗਈ, ਆਪਾਂ ਨੂੰ ਸਮਾਨ ਨਹੀਂ ਦੇਣਾ ਪਊ, ਕੋਈ ਸਿਉਣਾ ਨਹੀਂ ਪਾਉਣਾ ਪਊ, ਕੋਈ ਆਪਾਂ ਨੂੰ ਜੰਨ ਦਾ ਖਰਚਾ ਨਹੀਂ ਹੋਊਗਾ।
ਬੇਬੇ, ਖੁੱਲ ਗਿਆ ਦਿਮਾਗ?
ਖੁੱਲ ਗਿਆ।
ਖੁੱਲ ਗਿਆ।
ਹਾਂ।
ਮੇਰੇ ਕੋਲੇ ਗੱਲ ਕਰ ਦਿੰਦੀ, ਮੇਰੇ ਕੋਲੇ ਗੱਲ ਨਹੀਂ ਕਰਨੀ ਸੀ, ਹਰਪ੍ਰੀਤ ਕੋਲੇ ਗੱਲ ਕਰ ਦਿੰਦੀ, ਉਹ ਬਾਈ ਨਾਲ ਫੋਨ ਤੇ ਗੱਲ ਕਰ ਲੈਂਦੀ ਵੀ ਭਾਈ ਤੇਰੇ ਘਰ ਵਾਲੀ ਘਰੇ ਆਉਣਾ ਚਾਹੁੰਦੀ ਐ, ਮੈਂ ਲਿਆਵਾਂ ਜਾਂ ਨਾ ਲਿਆਵਾਂ?
ਵੇ ਪੁੱਤ, ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਜੇ ਮੈਂ ਨਾ ਲਿਆਂਦਾ, ਸਤਨਾਮ ਆਏ ਨਾ ਕਹਿ ਦੇ ਵੀ ਮੇਰੇ ਘਰ ਵਾਲੀ ਤਾਂ ਜੇ ਹਨੇਰਾ ਹੋ ਗਿਆ ਸੀ ਫੇਰ ਕੀ ਹੋ ਗਿਆ ਸੀ, ਵਿਆਹੀ ਨੇ ਵੀ ਇੱਥੇ ਆਉਣਾ ਹੀ ਸੀ, ਵੀ ਜੇ ਹੁਣ ਕੱਚੀ ਸਕੀਰੀ ਚ ਆ ਜਾਂਦੀ।
ਨਾ ਸਤਨਾਮ ਨਾਲ ਹੁਣ ਗੱਲ ਕੀਤੀ ਐ, ਕੋਈ ਕਰੀ ਨਹੀਂ?
ਨਾ, ਸਤਨਾਮ ਨਾਲ ਤਾਂ ਹਜੇ ਕੋਈ ਗੱਲ ਨਹੀਂ ਹੋਈ, ਨਾ ਤਾਂ ਮੈਂ ਤਾਂ ਦੱਸਿਆ ਹਜੇ ਵੀ ਮੈਂ ਲਿਆਂਦੀ ਭਾਈ ਤੇਰੀ ਬਹੂ ਨੂੰ ਘਰੇ ਲਿਆਈ, ਤੇ ਨਾ ਹੀ ਹਜੇ ਮੈਂ ਤਾਂ ਕੋਈ ਗੱਲ ਨਹੀਂ ਕਰੀ, ਡਰਦੀ ਨੇ।
ਬੇਬੇ, ਹੁਣ ਤਾਂ ਡਰ ਕੇ ਕੁਛ ਨਹੀਂ ਬਣਦਾ, ਹੁਣ ਤਾਂ ਕੋਈ ਸਕੀਮ ਲਾਉਣੀ ਪਊ।
ਘਰੋਂ ਤਾਂ ਟਾਲਣੀ ਪਊਗੀ, ਘਰੋਂ ਤਾਂ ਭੇਜਣੀ ਪਊ, ਕਿਵੇਂ ਰੱਖ ਲਾਂਗੇ ਉਹਨੂੰ ਆਪਾਂ? ਲੋਕ ਦੱਸ ਆਪਾਂ ਨੂੰ ਕੀ ਕਹਿਣਗੇ?
ਲੋਕ ਸਭ ਮੈਨੂੰ ਤਾਂ ਡਰ ਲੱਗੀ ਜਾਂਦਾ ਹੁਣ ਜਿਉਂ ਦਿਨ ਚੜਿਆਗਾ ਵੀ ਕਿਤੇ ਕੋਈ ਇੱਧਰੋਂ ਵੀ ਨਾ ਕੋਈ ਤੇਰੀ ਤਾਈ ਵਰਗੀ ਆ ਜੇ, ਕੋਈ ਤੇਰੀ ਚਾਚੀ ਵਰਗੀ ਨਾ ਆ ਜੇ, ਉਹਦੀ ਕਹਿ ਦੂ ਆ ਕੁੜੀ ਕੌਣ ਹੈਗੀ।
ਉਹ ਬੇਬੇ, ਕਹਿੰਦੇ ਹੁੰਦੇ ਆ ਗੱਲ ਤਾਂ ਖੂਚ ਕੀਤੀ ਦਾ ਵੀ ਪਤਾ ਲੱਗ ਜਾਂਦਾ, ਕੰਧਾਂ ਦੇ ਵੀ ਕੰਨ ਹੁੰਦੇ ਆ, ਰਾਤ ਹੀ ਪਤਾ ਲੱਗ ਗਿਆ ਉਹ ਲੋਕਾਂ ਨੂੰ ਤਾਂ। ਸਾਨੂੰ ਤਾਂ ਘਰੇ ਤੂੰ ਨਹੀਂ ਦੱਸਿਆ, ਲੋਕਾਂ ਨੂੰ ਸਾਰੀਆਂ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਹੈ।
ਪਤਾ ਤਾਂ ਲੱਗ ਗਿਆ ਹੂੰ। ਮੈਂ ਤਾਂ ਹਰਪ੍ਰੀਤ ਨੂੰ ਵੀ ਆਏ ਆਖਿਆ ਸੀ, ਮੈਂ ਕਿਹਾ ਤੂੰ ਆਏ ਕਹਿ ਦੇ ਵੀ ਮੇਰੀ ਜੇ ਮੈਂ ਕਿਹਾ ਕੋਈ ਆਪਾਂ ਨੂੰ ਪੁੱਛਿਆ ਕਹਿੰਦੀ ਵੀ ਮੇਰੀ ਸਕੀਰੀ ਚੋਂ ਐ, ਉਹ ਕਹਿੰਦੀ ਬੇਬੇ ਆਪਾਂ ਸ਼ਗਨ ਪਾ ਕੇ ਆਏ, ਸਭ ਨੇ ਫੋਟੋਆਂ ਦੇਖੀਆਂ ਨੇ।
ਬੇਬੇ ਕੀ ਦੱਸਾਂਗੇ ਕੀ ਸਕੀਰੀਆਂ, ਲੋਕ ਤਾਂ ਅੱਜ ਕੱਲ ਇੰਨੇ ਸ਼ਹਿਰ ਐ, ਖਾਦਾ ਪੀਤਾ ਦੱਸ ਦਿੰਦੇ ਐ ਵੀ ਕੀ ਤਾਂ ਤੂੰ ਖਾ ਕੇ ਐ, ਕੀ ਜਾ ਕੇ ਪੀਏਗਾ। ਐਡੇ ਹੁਸ਼ਿਆਰ ਲੋਕ ਨੇ। ਹੁਣ ਦੱਸ ਆਪਾਂ ਕੀ ਕਰੀਏ, ਕਿਹੜੀ ਮੋਰੀ ਲਿਖ ਲਈ ਆਪਾਂ?
ਹੁਣ ਦੱਸ ਫਿਰ, ਹੁਣ ਆਪਾਂ ਛੱਡ ਕੇ ਆਈਏ ਇਹਨੂੰ, ਕਿਵੇਂ ਕਰੀਏ? ਤੂੰ ਮੈਨੂੰ ਹੁਣ ਆਏ ਵਿਉਂਤ ਦੱਸ, ਆਪਾਂ ਨੂੰ ਗੱਲ ਤਾਂ ਇਹ ਕੁਛ ਕਰਨੀ ਪਊਗੀ।
ਬੇਬੇ ਹੁਣ ਤਾਂ ਮੈਂ ਇੱਥੋਂ ਬਿਉਂਤਾਂ ਪੁੱਛਦੀ ਐ, ਉਹ ਪਹਿਲਾਂ ਕੋਈ ਮੇਰੀ ਰਾਏ ਨਹੀਂ ਲਈ, ਹੁਣ ਫਿਰ ਦੇਖ ਲੈ ਕਿਵੇਂ ਬਣਦੀ ਐ, ਉਹ ਜੇਕਰ ਬਣਾ ਲੈ।
ਦਾਦੀ ਨੇ ਮੈਂ ਤਾਂ ਤੇਰੇ ਕੋਲੇ ਪੁੱਤ ਗੱਲ ਨਹੀਂ ਕਰੀ, ਮੈਨੂੰ ਤਾਂ ਐ ਹੋ ਗਿਆ, ਮੈਂ ਆਖਿਆ ਚੱਲ ਹੁਣ ਕਿਹੜਾ ਜਵਾਕ ਪਏ ਨੇ ਤੜਕੇ, ਮੈਂ ਕਿਹਾ ਮੈਂ ਤਾਂ ਨੇਰੀ ਚੜਾਏ ਆਉਂਗੀ, ਮੈਂ ਤਾਂ ਐ ਸੋਚੀ ਸੀ ਦਿਮਾਗ 'ਚ।
ਬੇਬੇ ਜੇ ਮੈਂ ਬਿੜਬੜਿਆ ਕੇ ਸਾਰੀ ਗੱਲ ਸੀਮਾ ਨੂੰ ਪੁੱਛਾਂ ਵੀ ਭਾਈ ਵਿੱਚੋਂ ਗੱਲ ਕੀ ਐ, ਪੁੱਛਾਂ ਕਿ ਨਾ ਪੁੱਛਾਂ?
ਪੁੱਛ ਪੁੱਛ ਲਾ ਜੇ ਪੁੱਛਣੀ ਆ, ਜੇ ਤੇਰੇ ਕੋਲੇ ਮੰਨ ਗਈ ਤਾਂ ਕੀ ਪਤਾ ਵੀ ਇਹਨਾਂ ਦੇ ਘਰਦਿਆਂ ਨਹੀਂ ਜਾਣ ਕੇ ਟਾਲੀ ਹੋਵੇ।
ਹਾਂ ਤੂੰ ਤਾਂ ਹੁਣ ਗੱਲ ਨੂੰ ਸਮਝ ਗਈ। ਮੈਂ ਜਾ ਕੇ ਸੀਮਾ ਨੂੰ ਪੁੱਛਦਾ ਵੀ ਉਹਦੇ ਮਨ 'ਚ ਕੀ ਗੱਲ ਹੈ, ਦਿਲ 'ਚ ਕੀ ਗੱਲ ਚੱਲੀ ਜਾਂਦੀ ਹੈ।
ਹਾਂ, ਕੀ ਪਤਾ ਜਾਂ ਉਹਦੇ ਹੀ ਰਹਿਣ ਦਾ ਇਰਾਦਾ ਹੋਵੇ, ਪਹਿਲਾਂ ਹੀ ਉਹਦਾ ਹੁੰਦਾ ਇਰਾਦਾ ਸੀ ਵੀ ਮੈਂ ਤਾਂ ਹੁਣੀ ਵਗ ਜਾ।
ਹਾਂ ਜਾਂ ਬਾਈ ਨੇ ਕਿਹਾ ਹੋਵੇ ਸਤਨਾਮ ਨੇ, ਕਿਸੇ ਗੱਲ ਦਾ ਤਾਂ ਆਪਾਂ ਨੂੰ ਪਤਾ ਲੱਗੂਗੀ।
ਹਾਂ,
ਮੈਂ ਗੱਲ ਕਰਦਾ, ਮੈਂ ਸੰਭਾਲੂਗਾ ਗੱਲ ਨੂੰ ਹੁਣ।
ਕਰ ਗੱਲ। ਲੈ, ਮੇਰੇ ਤਾਂ ਹੁਣ ਦਿਮਾਗ ਖੁੱਲਦਾ ਮੁੰਡੇ ਦੀਆਂ ਗੱਲਾਂ ਕਰੀਆਂ ਤੋਂ। ਉਹ ਗੱਲ ਮੰਗੂ ਤਾਂ ਤਾਂ ਕਹਿ ਦਿੰਦੇ ਨੇ ਕਿ ਬੁੜੀਆਂ ਨੂੰ ਮੱਤ ਨਹੀਂ ਹੁੰਦੀ, ਕਿ ਗਿੱਚੀ ਪਿੱਛੇ ਮੱਤ ਹੁੰਦੀ ਆ। ਆ ਹੁਣ ਮੈਨੂੰ ਪਤਾ ਲੱਗਦਾ ਵੀ ਸੱਚੀ ਮੇਰੇ ਤਾਂ ਗਿੱਚੀ ਪਿੱਛੇ ਮੱਤ ਹੈ। ਹੁਣ ਉਹੀ ਗੱਲ ਮੰਗੂ ਨਾ ਤਾਂ ਮੈਂ ਲਿਆਂਦੀ, ਨਾਲੇ ਹੁਣ ਮੈਨੂੰ ਗਾਲਾਂ ਤੋਂ ਡਰ ਲੱਗਦਾ, ਨਾਲੇ ਉਹ ਆਖੀ ਜਾਂਦੇ ਸਾਡੇ ਘਰੇ ਨਾ ਮੁੜ ਕੇ ਆਈ। ਚਲੋ ਦੇਖਦੇ ਆ, ਮੁੰਡਾ ਪੁੱਛਦਾ ਸੀਮਾ ਨਾਲ ਕਰਦਾ ਗੱਲ, ਸੌਂਕਾ ਜੇ ਕੋਈ ਗੱਲ ਲੋਟ ਆ ਜੇ ਪਿੰਡ ਛੱਡਿਆ ਆਉਣ ਕੇਰਾਂ ਵਧੀਆ, ਮੇਰੇ ਤਾਂ ਗਲੋਂ ਗਲਾਵਾਂ ਲਈ ਜੇ ਨਹੀਂ। ਮੈਨੂੰ ਤਾਂ ਇਹ ਨਹੀਂ ਪਤਾ ਲਾਂਬੇ ਨੂੰ ਥਾਂ ਹੋ ਜੇ, ਆਏ ਆਖਿਆ ਕਰਨਗੇ ਮੈਨੂੰ ਤਾਂ ਲੜਦੇ ਵੀ ਤੂੰ ਲਿਆਂਦੀ ਸੀ ਕੱਚੀ ਸਕੀਰੀ ਚ, ਮੇਰੇ ਗਲ ਦਾ ਹਾਰ ਬਣ ਕੇ ਖੜ ਜਾਣਗੇ। ਕਰਨ ਦੇ ਗੱਲ ਕੀ ਕਹਿੰਦਾ, ਸੁਣਦੀ ਆ ਮੈਂ ਵੀ ਜਾਂ ਉੱਲੇ ਜੇ ਚ ਖੜ ਕੇ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭਾਈ ਸੀਮਾ।
ਹੋਰ ਕਿਵੇਂ ਬਈ?
ਸੀਮਾ ਤੂੰ ਗੱਲ ਵਧੀਆ ਨਹੀਂ ਕੀਤੀ ਇਹ ਰਾਤ ਕੱਟਣ ਵਾਲੀ, ਕਿਤੇ ਹੋਰ ਰਾਤ ਕੱਟਣੀ ਸੀਗੀ।
ਬਈ ਮੇਰੇ ਅਹ, ਗੱਲ ਸੁਣੋ, ਤੁਹਾਡੇ ਪਿੰਡੋਂ ਮੇਰੇ ਨਾਲ ਮੇਰੀ ਸਹੇਲੀ ਪੜ੍ਹਦੀ ਆ, ਜੇ ਮੈਂ ਉਹਨਾਂ ਦੇ ਘਰੇ ਰਾਤ ਕੱਟਦੀ ਫਿਰ ਵੀ ਤੁਹਾਡੀ ਬੇਇੱਜ਼ਤੀ ਹੋਣੀ ਸੀ ਵੀ ਉਹਨਾਂ ਦੇ ਘਰੇ ਕਿਉਂ ਰਾਤ ਕੱਟੀ।
ਉਹ ਤਾਂ ਗੱਲ ਸੀਮਾ ਠੀਕ ਹੈ ਤੇਰੀ ਸਹੇਲੀ ਦੀ, ਤੂੰ ਰਾਤ ਕੱਟ ਸਕਦੀ ਸੀ। ਆ ਹੁਣ ਮੈਨੂੰ ਬੇਬੇ ਹੋਰ ਹੀ ਗੱਲ ਦੱਸਦੀ ਸੀਗੀ, ਅਕੇ ਸੀਮਾ ਨੇ ਆਪਦੀ ਭੈਣ ਨੂੰ ਲਾਇਆ ਸੀ ਫੋਨ ਰਾਜਵੀਰ ਨੂੰ, ਅਕੇ ਉਹ ਐਂ ਕਹਿੰਦੀ ਐ ਅਕੇ ਉੱਥੇ ਹੀ ਰਹਿ, ਮੈਨੂੰ ਤਾਂ ਲੱਗਦਾ ਨਾ ਤੁਹਾਡੀ ਨੀਤੀ ਵਿਗੜੀ ਹੋਈ ਐ, ਵਿਆਹ ਤੇ ਤੁਸੀਂ ਪੈਸੇ ਨਹੀਂ ਲਾਉਣੇ ਚਾਹੁੰਦੇ ਸੀ।
ਕੀ ਦੱਸਦੀ ਸੀ ਬਈ? ਹਾਂ ਲਾਇਆ। ਨਹੀਂ ਨਹੀਂ ਬਈ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਹੀ ਇਹੋ ਜਿਹਾ ਮੇਰੇ ਮਨ 'ਚ ਕੋਈ ਹੈਗਾ ਗਾ। ਨਾਲੇ ਮੇਰੇ ਤਾਂ ਘਰਦਿਆਂ ਨੂੰ ਪਤਾ ਹੀ ਨਹੀਂ ਸੀ ਬਈ, ਬਸ ਮੇਰੇ ਘਰਦਿਆਂ ਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਪੇਪਰ ਦੇਣ ਗਈ ਸੀਗੀ, ਮੇਰੀ ਬੱਸ ਖਰਾਬ ਹੋ ਗਈ ਸੀਗੀ ਮਾਨਸਾ, ਤੇ ਮੈਂ ਤਾਂ ਬੇਬੇ ਨੂੰ ਫੋਨ ਕਰਤਾ ਸੀ, ਬੇਬੇ ਮੈਨੂੰ ਆ ਕੇ ਲੈ ਗਈ ਸੀਗੀ।
ਨਾ ਸੀਮਾ ਤੂੰ ਸੱਚ ਬੋਲੀ ਹੋ, ਤੇਰੇ ਘਰੇ ਪਤਾ ਨਹੀਂ ਸੀ?
ਨਾ ਨਾ ਬਈ, ਸੱਚੀ ਗੱਲ ਆ, ਮੇਰੇ ਘਰੇ ਪਤਾ ਹੀ ਨਹੀਂ ਸੀ।
ਲੈ ਸਾਡੇ ਤਾਂ ਹੁਣ ਮਨ 'ਚ ਇਹ ਗੱਲ ਹੋ ਗਈ ਵੀ ਕੀ ਉਹਨਾਂ ਨੇ ਸਾਜ਼ਿਸ਼ ਰਚੀ ਹੈ ਸਾਡੇ ਨਾਲ, ਵੀ ਜਾਣ ਕੇ ਸੀਮਾ ਆਈ ਹੈ ਆਪਣੇ ਘਰੇ।
ਨਾ ਨਾ
ਸਾਡੇ ਤਾਂ ਹੁਣ ਆਹ ਮਨ 'ਚ ਗੱਲ ਹੋਈ ਪਈ ਹੈ, ਤੂੰ ਹੁਣ ਇਹ ਗੱਲਾਂ ਕਹੀ ਜਾਂਦੀ ਹੈ ਕਿ ਮੈਂ ਤਾਂ ਘਰੇ ਵੀ ਨਹੀਂ ਦੱਸਿਆ ਸੀ, ਘਰੇ ਪਤਾ ਨਹੀਂ।
ਨਾ ਨਾ ਬਈ।
ਇਹਦਾ ਮਤਲਬ ਗੁੱਸਾ ਮੰਨਦੇ ਆ ਤੁਹਾਡੇ ਘਰ ਪੇਕੇ ਫਿਰ ਹੈ।
ਹਾਂ ਬਈ, ਗੁੱਸਾ ਮੰਨਦੇ ਆ। ਉਹ ਤਾਂ ਕਹਿੰਦੇ ਵੀ ਇਹ ਹੋਰ ਕੋਈ ਗੱਲ ਦਾ ਗੁੱਸਾ ਨਹੀਂ ਉਹਨਾਂ ਨੂੰ। ਉਹ ਕਹਿੰਦੇ ਵੀ ਚੱਲ ਆ ਰਾਤ ਕੱਟੀ ਸੀ, ਕਿਉਂ ਕੱਟੀ ਸੀਗੀ। ਉਹ ਤਾਂ ਇਹ ਗੱਲ ਦਾ ਗੁੱਸਾ ਮੰਨਦੇ ਆ। ਉਹ ਤਾਂ ਕਹਿੰਦੇ ਚੱਲ ਆਪਦੇ ਸਹੁਰੇ ਗਈ ਹੈ, ਹੁਣ ਇੱਥੇ ਹੀ ਰਹਿ ਕਹਿੰਦੇ।
ਸੀਮਾ, ਮੇਰੀ ਗੱਲ ਸੁਣ ਲੈ, ਉਹ ਜਦੋਂ ਬੰਦੇ ਨੂੰ ਆਚਨਚੇਤ ਕੋਈ, ਮੇਰੀ ਗੱਲ ਸੁਣ ਲੈ, ਹੁਣ ਰਿਸ਼ਤੇਦਾਰੀ ਦਾ ਫਿਰ ਕੀ ਫਾਇਦਾ ਹੋਇਆ ਜੇ ਹੁਣ ਤੇਰੀ ਕੋਈ ਬੱਸ ਖਰਾਬ ਹੋ ਗਈ ਕੋਈ? ਪਹਿਲਾਂ ਤਾਂ ਆਪਣੀ ਰਿਸ਼ਤੇਦਾਰੀ ਹੈ ਨਹੀਂ ਸੀ, ਹੁਣ ਆਪਣੀ ਰਿਸ਼ਤੇਦਾਰੀ ਸ- ਹੈ ਤਾਂ ਹੈਗੀ ਪਰ ਨਵੀਂ ਹੈ। ਆਪਾਂ ਆਉਂਦੇ ਨਾ ਭੈੜੇ ਲੱਗਦੇ ਆ, ਨਾਲੇ ਪਿੰਡਾਂ ਦਾ ਰਿਵਾਜ ਨਹੀਂ ਹੈਗਾ ਇਹ। ਅਸੀਂ ਤੈਨੂੰ ਤਾਂ ਕਹਿੰਦੇ ਸੀ ਸੀਮਾ।
ਹਾਂ ਹਾਂ। ਹੋਰ ਬਈ, ਇਹੀ ਮੇਰੇ ਮਾਪਿਓ ਕਹਿੰਦੇ ਆ ਵੀ ਕੱਚੀ ਸਕੀਰੀ ਸੀ, ਪਹਿਲੀ ਜਾ ਕੇ ਤੂੰ ਉੱਥੇ ਵਗ ਗਈ।
ਹਾਂ, ਜਿਵੇਂ ਉਹਨਾਂ ਨੂੰ ਗੁੱਸਾ ਆਉਂਦਾ ਨਾ, ਉਵੇਂ ਜਿਕਰੀ ਸਾਨੂੰ ਸੰਗ ਆਉਂਦੀ ਹੈ ਲੋਕਾਂ ਤੋਂ। ਅਸੀਂ ਕੀ ਮੂੰਹ ਦਿਖਾ
ਹੁਣ ਬਈ ਤੂੰ ਹੀ ਦੱਸ ਬਈ, ਮੈਂ ਵੀ ਸੰਨ ਵਿਚਾਲੇ ਫਸ ਗਈ। ਹੁਣ ਨਾ ਮੈਂ ਉੱਧਰ ਦੀ ਨਾ ਮੈਂ ਉੱਧਰ ਦੀ, ਮੇਰੇ ਘਰ ਦੇ ਮੈਨੂੰ ਗਲਤ ਸਮਝੀ ਜਾਂਦੇ, ਤੁਸੀਂ ਮੈਨੂੰ ਗਲਤ ਸਮਝੀ ਜਾਂਦੇ ਹੋ।
ਸੀਮਾ, ਇਹਦੇ ਵਿੱਚ ਹੁਣ ਅਸੀਂ ਕੀ ਕਰ ਸਕਦੇ ਹਾਂ ਭਾਈ? ਤੂੰ ਦੁਬਾਰੇ ਫੋਨ ਲਾ ਲੈ, ਆਪਦੀ ਭੈਣ ਨੂੰ ਗੱਲ ਸਮਝਾ ਸਕਦੀ ਐ।
ਲਾਇਆ ਸੀ ਬਈ, ਰਾਜਵੀਰ ਨੂੰ ਫੋਨ ਕੀਤਾ ਸੀਗਾ। ਰਾਜਵੀਰ ਤਾਂ ਕਹਿੰਦੇ ਹੁਣ ਤੂੰ ਇੱਥੇ ਹੀ ਰਹਿ, ਕਹਿੰਦੇ ਇਹ ਤਾਂ ਬਾਹਲਾ ਗੁੱਸਾ ਕਰੀ ਬੈਠੇ ਹੈਗੇ।
ਤੂੰ ਇੱਕ ਵਾਰੀ ਨਾ ਫੋਨ ਹੋਰ ਲਾ ਕੇ ਦੇਖ ਲੈ, ਜੇ ਨਾ ਭਈ ਉਹਨਾਂ ਨੇ ਤੇਰੀ ਗੱਲ ਸੁਣੀ ਤਾਂ ਫਿਰ ਮੈਂ ਤੇ ਬੇਬੇ ਤੈਨੂੰ ਗੱਡੀ ਤੇ ਕਾਰ ਤੇ ਲੈ ਜਾਂਗੇ, ਅਸੀਂ ਜਾ ਕੇ ਛੱਡ ਆਵਾਂਗੇ।
ਕੋਈ ਨਾ ਬਈ, ਮੈਂ ਇੱਕ ਵਾਰੀ ਹੋਰ ਗੱਲ ਕਰ ਲੈਣੀ ਰਾਜਵੀਰ ਨਾਲ, ਕੀ ਕਹਿੰਦੀ ਹੈਗੀ ਉਹ।
ਹਾਂ, ਊਂ ਤਾਂ ਨਾ ਬੇਬੇ ਨੇ ਜੇ ਰਾਤ ਹੀ ਗੱਲ ਦੱਸੀ ਹੁੰਦੀ ਤਾਂ ਅਸੀਂ ਗੱਲ ਨੂੰ ਸੰਭਾਲ ਲੈਂਦੇ ਰਾਤ ਹੀ। ਤੂੰ ਸਤਨਾਮ ਦਾ ਨਹੀਂ ਗੱਲ ਕਰ ਤਾਂ ਨਹੀਂ ਕਰੀ ਉਹਦੇ ਨਾਲ ਸਤਨਾਮ ਨਾਲ?
ਨਾ ਨਾ ਬਈ, ਕੀਤੀ ਨੀ ਸਤਨਾਮ ਨਾਲ ਗੱਲ।
ਚੱਲ ਉਹਦੇ ਨਾਲ ਗੱਲ ਕਰੀ ਵੀ ਨਾ। ਮੇਰੀ ਗੱਲ ਸੁਣ ਲੈ, ਇਹਨੂੰ ਪੜਦੇ ਨਾਲ ਬੋਝ ਕੇ ਛੱਡ ਆਵਾਂਗੇ। ਇੱਕ ਵਾਰੀ ਤੂੰ ਆਪਦੀ ਭੈਣ ਨਾਲ ਦੁਬਾਰੇ ਗੱਲ ਕਰ।
ਠੀਕ ਹੈ ਬਈ, ਕਰ ਦਿੰਦੀ ਆ ਮੈਂ ਰਾਜਵੀਰ ਨਾਲ ਗੱਲ।
ਹਾਂ, ਕੀ ਕਹਿੰਦੀ ਹੈ? ਹਾਂ, ਨਹੀਂ ਫਿਰ ਅਸੀਂ ਮੈਂ ਤੇ ਬੇਬੇ ਤੇ ਹਰਪ੍ਰੀਤ ਸਾਰੇ ਭਈ ਵਗ ਜਾਂਗੇ, ਅਸੀਂ ਅਸੀਂ ਉਹਨਾਂ ਦੇ ਹੱਥ ਬੇਨਤੀ ਕਰ ਲਾਂਗੇ, ਬੰਨ ਲਾਂਗੇ, ਤੈਨੂੰ ਛੱਡ ਆਵਾਂਗੇ ਅਸੀਂ। ਤੂੰ ਘਬਰਾਣਾ ਕੋਈ ਗੱਲ ਨਹੀਂ। ਜੇ ਤੂੰ ਰਾਤ ਕੱਟ ਲਈ, ਬਗਾਨੇ ਘਰੇ ਨਹੀਂ ਕੱਟੀ ਦੀ ਤੂੰ।
ਹੋਰ ਬਈ, ਹੁਣ ਤੁਹਾਨੂੰ ਵੀ ਆਏ ਹੋ ਗਿਆ ਪਤਾ ਨੀ ਵੀ ਇਹ ਚ- ਇਹਨਾਂ ਦੇ ਮਾਂ ਪਿਓ ਦੀ ਚਲਾਕੀ ਆ ਵੀ ਇਹਦੀ ਚਲਾਕੀ ਹੈਗੀ।
ਹਾਂ, ਸਾਡੇ ਮਨ 'ਚ ਭੈਣੇ ਜ਼ਰੂਰ ਹੋ ਗਈ ਤੀ ਗੱਲ ਇਹ।
ਵੀ ਤੁਹਾਡੇ ਮਨ ਚ ਆਏ ਆ, ਮੇਰੇ ਮਾਂ ਪਿਓ ਨੂੰ ਆਏ ਆ ਵੀ ਇਹ ਕਿਉਂ ਕੱਚੀ ਸਕੀਰੀ ਚ ਪਹਿਲੀ ਰਾਤ ਕੱਟ ਲਈ।
ਹਾਂ, ਚੱਲ ਤੂੰ ਐਂ ਕਰ ਸੀਮਾ, ਇੱਕ ਵਾਰੀ ਫੋਨ ਲਾ ਕੇ ਦੇਖ ਤੇਰੀ ਭੈਣ ਰਾਜਵੀਰ ਕੀ ਕਹਿੰਦੀ।
ਕੋਈ ਨਾ ਬਈ।
ਨਹੀਂ ਤੈਨੂੰ ਛੱਡ ਕੇ ਆਵਾਂਗੇ ਅਸੀਂ। ਕੋਈ ਗੱਲ ਨਹੀਂ, ਤੂੰ ਵਹਿਮ ਨਾ ਕਰੀ ਹੁਣ।
ਚੰਗਾ ਬਈ, ਮੈਂ ਲਾ ਕੇ ਵੇਖਦੀ ਆ ਰਾਜਵੀਰ ਨੂੰ ਫੋਨ। ਹੁਣ ਤਾਂ ਮੇਰੇ ਸਹੁਰੇ ਵੀ ਮੈਨੂੰ ਕਹਿਣ ਲੱਗ ਗਏ ਵੀ ਕਿਤੇ ਮਾਂ ਪਿਓ ਇਹਦਾ ਪੈਸੇ ਲਾਉਣ ਤੋਂ ਡਰਦਾ ਗਾ। ਨਾਲੇ ਮੇਰੇ ਮਾਂ ਪਿਓ ਤਾਂ ਪੈਸੇ ਲਾਉਣ ਨੂੰ ਤਿਆਰ ਨੇ, ਇਹਨਾਂ ਦੇ ਬਸ ਮੈਂ ਮਨ 'ਚ ਹੀ ਵਹਿਮ ਹੋ ਗਿਆ। ਉਧਰੋਂ ਮੇਰਾ ਇਹੋ ਜਿਹਾ ਮਾਂ ਪਿਓ ਜਿਹੜਾ ਮੇਰੇ ਤੇ ਨਹੀਂ ਯਕੀਨ ਕਰਦਾ ਗਾ। ਮੇਰੀ ਤਾਂ ਬੱਸ ਖਰਾਬ ਹੋ ਗਈ ਸੀ, ਮੈਂ ਤਾਂ ਆ ਗਈ। ਬੇਬੇ ਨੂੰ ਫੋਨ ਕਰਤਾ, ਵਿਚਾਰੀ ਚੰਗੀ ਸੀ ਉਹ ਜਿਹੜੀ ਲੈ ਆਈ। ਹੁਣ ਤਾਂ ਮੈਨੂੰ ਉਧਰੋਂ ਗਾਲਾਂ ਪੈਂਦੀਆਂ, ਨਾਲੇ ਉਧਰੋਂ ਪੈਂਦੀਆਂ। ਹੁਣ ਮੈਂ ਰਾਜਵੀਰ ਨੂੰ ਫੋਨ ਲਾਵਾਂ ਤਾਂ ਮੈਂ ਉਹਨੂੰ ਕੀ ਕਹਾਂ ਵੀ ਮੈਨੂੰ ਲੈ ਜਾ ਕੇ, ਜਾਂ ਮੈਂ ਕਹਿ ਦਿੰਦੀ ਵੀ ਬਾਈ ਮੈਨੂੰ ਛੱਡ ਕੇ ਆਉਂਦਾ ਗਾ ਨਾ। ਹੁਣ ਦੇਖੋ ਕੀ ਕਹਿੰਦੀ ਆ ਰਾਜਵੀਰ। ਚੱਲ ਰਾਜਵੀਰ ਨੂੰ ਲਾ ਕੇ ਦੇਖਦੀ ਆ। ਹੁਣ ਉਹਨਾਂ ਦੇ ਮਨ 'ਚ ਵੀ ਇਹ ਗੱਲ ਹੈਗੀ ਵੀ ਪਤਾ ਨਹੀਂ ਕੱਚੀ ਸਕੀਰੀ ਸੀਗੀ ਵੀ ਕਿਉਂ ਰਾਤ ਕੱਟ ਲਈ।
ਲੈ ਹੁਣ ਤਾਂ ਮੇਰੇ ਸਾਰੇ ਕੰਮ ਵੀ ਨਿਬੜ ਗਏ। ਮੈਂ ਤਾਂ ਗੋਹਾ ਵੀ ਸਿੱਟਿਆ ਈ, ਮੱਝਾਂ ਨੂੰ ਹਰਾ ਵੀ ਪਾਇਆ ਈ, ਸੰਭਰ ਕੇ ਸਾਰਾ ਕੂੜਾ ਸਿੱਟਿਆ ਈ। ਆ ਇੱਕ ਬੱਠਲ ਰਹਿ ਗਿਆ, ਉਹ ਵੀ ਐਂ ਜੇ ਹੋ ਗਿਆ। ਮੈਂ ਕਿਹਾ ਚੱਲ ਫੇਰ ਚੱਕਦੀ ਆਂ, ਸੀਮਾ ਨੂੰ ਛੱਡ ਹੀ ਆਏ ਹੋਣਗੇ। ਆ ਫਿਰਦੀ ਆ ਬੇਬੇ। ਬੇਬੇ ਬਾਗੀ ਸੀਮਾ?
ਹਾਂ ਪੁੱਤ। ਨਾ ਪੁੱਤ, ਉਹ ਬੈਠੀ ਹੈਗੀ, ਕਿੱਥੇ ਬਾਗੀ ਸੀ ਮਾਂ?
ਨਾਲੇ ਤੁਸੀਂ ਐਂ ਕਹਿੰਦੇ ਸੀ ਵੀ ਉਹਦੀ ਭੈਣ ਆਉਂਦੀ ਆ ਕਿ ਮੂਹਰੇ ਜਾ ਕੇ ਚੜਾ ਆਵਾਂਗੇ ਅੱਡੇ ਤੇ।
ਹਾਂ, ਕਿੱਥੇ ਆਉਂਦੀ ਆ ਭੈਣ? ਭੈਣ ਤੋਂ ਦੁਬਾਰੇ ਵੀ ਫੋਨ ਲਾਇਆ ਸੀ ਇਹਨੇ ਸੀਮਾ ਨੇ ਰਾਜਵੀਰ ਨੂੰ, ਆਂਹਦੀ ਅਸੀਂ ਨਹੀਂ ਲੈ ਕੇ ਜਾਂਦੇ, ਇੱਥੇ ਬੈਠੀ ਰਹਿ, ਕਹਿੰਦੀ ਕਿੱਥੇ ਗਈਆਂ ਆਪਦੇ ਸਹੁਰੀ।
ਕੀ ਆਦੀ? ਅੱਛਾ,
ਹੋਰ ਐਂ ਬੋਲਦੀ ਆ, ਰੁੱਖਾ ਬੋਲਦੀ ਆ ਪੁੱਤ ਮੂਹਰੋਂ।
ਆ ਫਿਰ ਤਹੀਂ ਕਰਿਆ ਕੰਮ, ਹੁਣ ਫਿਰ ਰੱਖ ਲਈਆਂ ਈ।
ਫਿਰ ਹੁਣ ਕੀ ਕਰੀਏ ਕਰੋ, ਹੁਣ ਬੈਠੇ ਬਿਨਾਂ ਤਾਂ ਹੁਣ ਕੱਢਣ ਜੋਕਰਿਆ ਕਰੋ। ਹੁਣ ਹਰਪ੍ਰੀਤ ਤੂੰ ਵੀ ਸਿਆਣੀ ਹੈਗੀ ਵੀ ਹੁਣ ਹੁਣ ਆਪਾਂ ਧੱਕਾ ਦੇ ਕੇ ਕਿਵੇਂ ਕਰਦੀ ਮੱਲੋ ਮੱਲੀ।
ਮੈਂ ਤਾਂ ਕਾਹਨੂੰ ਕਹਿੰਦੀ ਆ, ਮੈਂ ਕਦ ਕਹਿੰਦੀ ਆ ਵੀ ਕੱਢੋ? ਮੈਂ ਤਾਂ ਕਹਿੰਦੀ ਆ ਵਧੀਆ ਬਹੂ ਘਰੇ ਆ ਗਈ, ਨਾ ਤਾਂ ਵਿਆਹ ਤੇ ਆਪਾਂ ਨੂੰ ਨਹੀਂ ਪੈਸੇ ਲਾਉਣੇ ਪੈਣੇ ਤੇ ਨਾਲੇ ਇਹਦੇ ਪੇਕਿਆਂ ਨੂੰ ਨਹੀਂ ਕੁਛ ਦੇਣਾ ਪੈਣਾ। ਨੂੰਹ ਆ ਗਈ ਤੇਰੀ ਘਰੇ, ਐਂ ਕਰ ਮਿੱਠੀਆਂ ਰੋਟੀਆਂ ਪਕਵਾ ਲਾ, ਫਿਰ ਆਟਾ ਗੁੰਨ ਲਾ, ਸ਼ਰੀਕੇ 'ਚ ਫੜਾਇਆ ਆਈ।
ਮਿੱਠੀਆਂ ਰੋਟੀਆਂ ਪੁੱਤ ਤਾਂ ਹੁਣ ਕਿਵੇਂ ਪਕਵਾ ਲਈਏ ਭਲਾ, ਹੁਣ ਆਪਾਂ ਕਿਵੇਂ ਰੱਖ ਲਾਂਗੇ, ਫਿਰ ਆਪਾਂ ਨੂੰ ਲੋਕ ਕੀ ਆਖਣਗੇ?
ਹਾਂ ਫਿਰ ਤੇ ਫਿਰ ਹੋਰ ਕੀ ਆਣਾ? ਹਾਂ ਤੇ ਫਿਰ ਲੋਕ ਕੀ ਆਖਣਗੇ? ਹੁਣ ਅੰਦਰ ਕਿੰਨਾ ਕੁ ਚਿਰ ਬਾਈ ਰੱਖੇਂਗੀ? ਕੱਲ ਦੀ ਕਮਰੇ 'ਚ ਬੈਠੀ ਐ, ਕਿੰਨਾ ਕੁ ਚਿਰ ਅੰਦਰ ਤੜ ਕੇ ਰੱਖੇਂਗੀ ਉਹਨੂੰ? ਉਹਦੇ ਪੇਕਿਆਂ ਨੂੰ ਮਾੜੀ ਮੋਟੀ ਸੰਗ ਨਹੀਂ ਆਉਂਦੀ ਵੀ ਚੱਲ ਕੁੜੀ ਵਗ ਗਈ ਫਿਰ ਕੀ ਗੱਲ ਹੈ, ਜੇ ਬੱਸ ਖਰਾਬ ਹੋ ਗਈ ਲੈ ਜਾਣਾ ਅੱਗੇ।
ਜੇ ਸੰਗ ਆਉਂਦੀ ਹੋਂ ਤਾਂ ਫਿਰ ਆ ਕੇ ਨਾ ਲੈ ਜਾਂਦੇ, ਭਾਵੇਂ ਗੱਡੀ ਲੈ ਆਉਂਦੇ, ਗੱਡੀ ਤੇ ਚੁੱਪ ਕਰਕੇ ਚ- ਉਹ ਲੈ ਜਾਂਦੇ ਚੜਾ ਕੇ।
ਬੇਬੇ ਕਿਤੇ ਕੋਈ ਚਾਲ ਤਾਂ ਨਹੀਂ ਉਹਨਾਂ ਦੀ, ਕਿਤੇ ਚਾਲਣਾ ਤਾਂ ਨਹੀਂ ਭੇਜੀ ਇਹ? ਕਿਤੇ ਐਂ ਕਹਿੰਦੇ ਹੁਣ ਵੀ ਆਪਾਂ ਹੀ ਭੇਜ ਦਵਾਂਗੇ। ਆਪਾਂ ਐਂ ਕਹਿੰਦੇ ਸੀ ਵੀ ਵਿਆਹ ਤੇ ਆਪਾਂ ਪੰਜ ਸੌ ਬੰਦਾ ਬਰਾਤ ਦਾ ਲੈ ਕੇ ਜਾਵਾਂਗੇ।
ਆਈ ਐ ਪਹਿਲਾਂ ਮੇਰਾ ਮੁੰਡਾ ਵੀ ਆਈ ਗੱਲ ਕਰਕੇ ਹਟਿਆ, ਕਹਿੰਦਾ ਬੇਬੇ ਤੈਨੂੰ ਵਿੱਚੋਂ ਗੱਲ ਦਾ ਪਤਾ ਨਹੀਂ, ਕਹਿੰਦਾ ਆਦਾ ਤੂੰ ਤਾਂ ਭੋਲੀ ਭਾਲੀ ਐ, ਆਦਾ ਮੈਨੂੰ ਤਾਂ ਐ ਲੱਗਦਾ ਵੀ ਗੱਲ ਹੀ ਨਹੀਂ ਤਾਂ ਆਹ ਹੋ ਗਈ।
ਹਾਂ ਬਸ ਫਿਰ ਮੈਮੇ ਬਸ ਫਿਰ ਤਾਂ ਗੱਲ ਨਿਬੜ ਗਈ, ਫਿਰ ਤਾਂ ਤੇਰੇ ਮੁੰਡੇ ਦਾ ਹੋ ਗਿਆ ਵਿਆਹ। ਬਸ ਆਈ ਮੰਨ ਲਾ ਹੁਣ ਤੂੰ ਵਿਆਹੀ ਗਈ, ਬਹੂ ਘਰੇ ਆ ਗਈ, ਚੁੱਪ ਕਰਕੇ ਕੰਮ ਲਾ ਲਓ। ਕੋਈ ਨਹੀਂ, ਸਤਨਾਮ ਆ ਜਾਊਗਾ, ਕੱਲ ਨੂੰ ਆ ਜਾਊਗਾ, ਫੋਨ ਕਰਿਆ ਸੀ ਮੈਂ ਉਹਨੂੰ।
ਅੱਛਾ ਕੀ ਕਹਿੰਦਾ?
ਹਾਂ ਉਹ ਤਾਂ ਆ ਜਾਊਗਾ, ਉਹ ਤਾਂ ਐਂ ਕਹਿੰਦਾ ਸੀ ਵੀ ਤੁਸੀਂ ਭੇਜ ਦਿਓ ਇਹਨੂੰ, ਵੀ ਐਂ ਭੈੜਾ ਲੱਗਦਾ ਕੱਚੀ ਸਕੀਰੀ ਚ।
ਕਹਿੰਦਾ ਆ ਜਾਊਂਗਾ। ਭਾੜਾ ਤਾਂ ਹੁਣ ਲੱਗਦਾ ਪੁੱਤ, ਪਰ ਹੁਣ ਆਪਾਂ ਆਪ ਹੀ ਆਖੀ ਜਾਂਦੇ, ਉਹਦੇ ਆਖੇ ਤੋਂ ਕੀ ਹੈ ਸਤਨਾਮ ਦੇ, ਉਹਨਾਂ ਨੂੰ ਆਪਾਂ ਨੂੰ ਆਪਦੇ ਮਨੋਂ ਹੀ ਗੱਲ ਆਉਂਦੀ ਆ ਵੀ ਆਪਾਂ ਵੀ ਭੈੜੇ ਲੱਗਦੇ ਆ।
ਹਾਂ ਚੱਲ ਫਿਰ ਐਂ ਕਰਦੇ ਆ, ਜਦੋਂ ਅਗਲੇ ਦੀ ਕੁੜੀ ਆਪਣੇ ਘਰੇ ਬਿਨਾਂ ਨੰਦਾਂ ਤੋਂ ਆ ਗਈ, ਕੱਲ ਨੂੰ ਆਪਣਾ ਮੁੰਡਾ ਲੈ ਕੇ ਵਗ ਜੂਗਾ, ਛੱਡ ਆਊਗਾ।
ਦੇਖ ਲਓ ਭਾਈ ਜੇ ਛੱਡਿਆ ਆਊਗਾ ਤਾਂ।
ਹਾਂ ਫਿਰ ਬਿਨਾਂ ਆਏ ਅੱਜ
ਮੈਂ ਤਾਂ ਆਈ ਆ ਰਹੀ ਸੀ, ਮੈਂ ਕਿਹਾ ਚੁੱਪ ਕਰਕੇ ਚੜਾਏ ਆਉਣੇ ਆ, ਆਪੇ ਵਗ ਜੂਗੀ। ਆਈ ਮੈਂ ਤਾਂ ਨਹੀਂ ਕਰ ਦੇਣਗੇ, ਮੋੜ ਦੇਣਗੇ ਘਰੋਂ ਗਈ ਨੂੰ।
ਤੇ ਉਹ ਤਾਂ ਹੁਣ ਤੂੰ ਕਰ ਭਾਈ, ਚੁੱਪ ਕਰਕੇ ਚੜਾ ਕੇ ਆ, ਭਾਵੇਂ ਤੇਰੇ ਮੁੰਡੇ ਆਏ ਤੇ ਤੇਰਾ ਮੁੰਡਾ ਛੱਡ ਕੇ ਆਵੇ, ਕਿਵੇਂ ਮਰਜ਼ੀ ਕਰੋ। ਮੈਂ ਤਾਂ ਦੇਖ ਵਿਆਹ ਕਰਾ ਕੇ ਆਈ ਸੀ, ਮੈਂ ਕਿਹੜਾ ਕੋਈ ਐ ਘਰੇ ਆ ਕੇ ਬਹਿ ਗਈ ਸੀ ਜਿਵੇਂ ਇਹ ਬੈਠੀ ਐ।
ਇਹ ਤਾਂ ਪੁੱਤ ਫਿਰ ਹੁਣ ਇਹਦਾ ਕਿਹੜਾ ਜੀ ਕਰਦਾ ਸੀ ਕਦੇ ਉਹ ਗੱਲ ਮੰਗੂ ਇਹਨੂੰ ਰਾਤ ਪਈ ਗਈ, ਇਹਦੀ ਵੀ ਮਜਬੂਰੀ ਹੋ ਗਈ।
ਹਾਂ ਫਿਰ ਹਾਂ
ਨਹੀਂ ਇਹ ਵਿਚਾਰੀ ਆਪਣੇ ਪਹਿਲਾਂ ਕਿੰਨਾ ਕੁ ਆਈ ਸੀ,
ਨੂੰ ਪੁੱਤੇ ਦੀ ਨੂੰ ਮਜਬੂਰੀ ਇੱਥੇ ਪੈਣੀ ਸੀ ਆ ਕੇ ਆਪਣੇ ਬ- ਉਹੀ ਗੱਲ ਪਿੰਡ ਕੋਲ ਹੀ ਬੱਸ ਖਰਾਬ ਹੋਣੀ ਸੀ ਇਹਦੀ।
ਖਰਾਬ ਤਾਂ ਫਿਰ ਹੋਣੀ ਸੀ। ਫਿਰ ਉਹ ਪਹਿਲਾਂ ਉਹ ਗੱਲ ਵਾਂਗੂ ਕਹਿ ਕੇ ਹਟੀ ਐ, ਆਦੀ ਆਦਾ ਫਿਰ ਤੁਹਾਡੇ ਪਿੰਡੋਂ ਕਹਿੰਦੀ ਕੁੜੀ ਸੀ ਮੇਰੇ ਨਾਲ ਸਹੇਲੀ, ਕਹਿੰਦੀ ਮੈਂ ਤਾਂ ਉਹਨਾਂ ਦੇ ਘਰੇ ਰਹਿ ਜਾਂਦੀ, ਫਿਰ ਕਹਿੰਦੀ ਤੁਸੀਂ ਐਂ ਕਹਿ ਦਿੰਦੇ ਵੀ ਸਾਡੇ ਪਿੰਡ 'ਚ ਰਾਤ ਕੱਟ ਕੇ ਵਗ ਗਈ।
ਤੇ ਫੇਰ ਕੀ ਹੁੰਦਾ ਸੀ? ਤੂੰ ਕਹਿ ਦਿੰਦੀ ਸਾਡੀ ਬੱਸ ਖਰਾਬ ਹੋ ਗਈ, ਆਪਾਂ ਨੂੰ ਫੋਨ ਕਰ ਲੈਂਦੀ ਵੀ ਬੇਬੇ ਮੈਂ ਆਦੀ ਸਹੇਲੀ ਨਾਲ ਦੀ ਸਹੇਲੀ ਦੇ ਘਰੇ ਆ, ਦੱਸਦਾ ਨਹੀਂ ਆਪਾਂ ਨੂੰ ਕੀ ਬੁਰਾ ਲੱਗਦਾ ਸੀ।
ਫਿਰ ਤਾਂ ਆਪਾਂ ਨੂੰ ਕੀ, ਫਿਰ ਤਾਂ ਆਪਾਂ ਆਖ ਹੀ ਦਿੰਦੇ ਵੀ ਚੰਗਾ ਚੱਲ ਭਾਈ ਤੂੰ ਆ ਜਾ, ਆਪਦੀ ਸਹੇਲੀ ਦੇ ਘਰੇ ਰਾਤ ਕੱਟ ਜਾ।
ਹਾਂ ਨਾਲੇ ਇਹਦੇ ਪੇਕੇ ਨਹੀਂ ਸੀ ਕੁਛ ਕਹਿੰਦੇ, ਘਰ ਦੇ ਨਹੀਂ ਸੀ ਕੁਛ ਕਹਿੰਦੇ ਸਹੇਲੀ ਤੋਂ, ਘਰ ਦੇ ਵੀ ਤਾਂ ਹੀ ਰੱਖੇ ਭਾਈ ਵੀ ਕੱਚੀ ਸਕੀਰੀ ਚ ਲੈਣ ਕੀ ਗਈਆਂ।
ਹਾਂ ਵੀ ਕੱਚੀ ਸਕੀਰੀ ਚ
ਚੱਲ ਭਾਈ ਹੁਣ ਕਿਵੇਂ ਮਰਜ਼ੀ ਭੁਗਤੋ, ਕਿਵੇਂ ਮਰਜ਼ੀ ਕਰ ਬੇਬੇ।
ਲੈ ਇਹਨੂੰ ਉਦੋਂ ਆਏ ਹੋਇਆ ਪਿਆ ਵੀ ਕੱਚੀ ਸਕੀਰੀ ਚ ਆ ਗਈ, ਵੀ ਇਹ ਤਾਂ ਤੇਰੇ ਆਖੇ ਤੋਂ ਕੀ ਹੈ, ਇਹ ਤਾਂ ਮੇਰੇ ਆਪਦੇ ਮਨੋਂ ਗੱਲ ਹੋਈ ਜਾਂਦੀ ਆ ਵੀ ਕੱਚੀ ਸਕੀਰੀ ਚ ਘਰੇ ਲਿਆ ਕੇ ਬਹਾ ਲਈ। ਉਹੀ ਗੱਲ ਮੰਗੂ ਨਾਲ ਸੌ ਕੌਣ ਮੈਨੂੰ ਲਾਂਭੇ ਤੋਂ ਡਰ ਲੱਗੀ ਜਾਂਦਾ, ਨਾਲ ਤਾਂ ਮੁੰਡਾ ਕਹਿੰਦਾ ਵੀ ਸਾਡੇ ਕੋਲੇ ਨਹੀਂ ਗੱਲ ਕਰੀ, ਇਹ ਕਹਿੰਦੀ ਆ ਸਾਡੇ ਕੋਲੇ ਨਹੀਂ ਦੱਸਿਆ, ਸੌ ਕਾ ਮੈਂ ਸੰਨ ਵਿਚਾਲੇ ਫਸ ਗਈ। ਮੈਂ ਤਾਂ ਹੁਣ ਐ ਕਰਦੀ ਆ।
ਆ ਜਾ ਆ ਜਾ, ਹੁਣ ਤਾਂ ਐਂ ਕਰ ਕੰਮ ਲਾ ਲਾਨੇ ਉਹਨੂੰ, ਕੰਮ ਜੋ ਕਰਨ ਲਈ ਨਾ ਆਪੀ ਭੱਜੂਗੀ।
ਹਾਂ
ਆ ਜਾ।
ਚੰਗਾ ਚੱਲ,
ਹੋਰ ਫਿਰ ਹੁਣ ਹੋਰ ਤਾਂ ਕੋਈ ਚਾਰਾ ਨਹੀਂ ਆਪਣੇ ਕੋਲੇ।
ਚਾਰਾ ਤਾਂ ਹੁਣ ਕੀ ਆ ਪੁੱਤ।
ਹਾਂ।